ਹਾਂਜੀ ਸਤਿ ਸ੍ਰੀ ਅਕਾਲ ਤੇ ਤੁਸੀਂ ਪਿਛਲੇ ਕਈ ਦਿਨਾਂ ਤੋਂ ਸਾਨੂੰ ਦੇਖ ਰਹੇ ਸੀਗੇ ਬ੍ਰਿਟਿਸ਼ ਕੋਲੰਬੀਆ ਸਟੇਟ ਤੋਂ ਸਰੀ ਘੁੰਮਿਆ ਵੈਨਕੂਵਰ ਘੁੰਮਿਆ ਅੱਜ ਫਾਈਨਲੀ ਅਸੀਂ BC ਤੋਂ ਨਿਕਲ ਲੰਗੇ ਹਾਂ ਬ੍ਰਿਟਿਸ਼ ਕੋਲੰਬੀਆ ਤੋਂ ਅਸੀਂ ਅੱਜ ਜਾਣਾ ਅਲਬਰਟਾ ਨੂੰ ਸਰੀ ਤੋਂ ਕੈਲਗਰੀ ਤੱਕ ਦਾ ਜਿਹੜਾ ਅੱਜ ਆਪਣਾ ਸਫਰ ਹੈ ਦੁਨੀਆ ਦਾ ਸਭ ਤੋਂ ਸੋਹਣਾ ਤੇ ਖੂਬਸੂਰਤ ਰੋਡ ਮੰਨੇ ਜਾਂਦੇ ਨੇ। ਸਾਡੋਂ ਤੋਂ ਪਹਿਲਾਂ ਵੀ ਤੇ ਕੈਨੇਡਾ ਆ ਕੇ ਵੀ ਅਸੀਂ ਇਹਦੀ ਖੂਬਸੂਰਤੀ ਬਾਰੇ ਬਹੁਤ ਸੁਣਿਆ। ਵੈਸੇ ਆਪਾਂ ਬਾਇਰ ਜਾਣਾ ਸੀ ਪਰ ਸਾਨੂੰ ਸਾਰਿਆਂ ਨੇ ਕਿਹਾ ਵੀ ਤੁਸੀਂ ਬਾਇਰ ਰੋਡ ਜਾਓ ਕਿਉਂਕਿ ਜੇ ਤੁਸੀਂ ਇਹ ਖੂਬਸੂਰਤੀ ਮਿਸ ਕਰਤੀ ਤਾਂ ਤੁਸੀਂ ਬਹੁਤ ਕੁਝ ਮਿਸ ਕਰਦੇ। ਹਾਂਜੀ। ਇਹ ਟ੍ਰਾਂਸ ਕੈਨੇਡਾ ਜਿਹੜਾ ਹਾਈਵੇ ਜਾਂ ਹਾਈਵੇ ਆਫ ਹੀਰੋਜ਼ ਵੀ ਇਹਨੂੰ ਕਿਹਾ ਜਾਂਦਾ ਹੈ। ਇੱਕ ਨੰਬਰ ਹਾਈਵੇ 5300 ਕਿਲੋਮੀਟਰ ਲੰਬਾ ਹੈ। ਟੋਟਲ ਵੈਨਕੂਵਰ ਤੋਂ ਮੌਨਟਰੀਅਲ ਨੂੰ ਜਾਂਦਾ ਇਹ। ਤੇ ਪਰ ਆਪਾਂ ਜਿਹਦੇ ਤੇ 1000 ਕਿਲੋਮੀਟਰ ਦਾ ਸਫ਼ਰ ਕਰਨਾ ਹੈਗਾ ਤੇ ਅੱਜ ਕੈਲਗਰੀ ਪਹੁੰਚਣਾ ਹੈਗਾ ਸੋ ਕਿੰਨਾ ਸੋਹਣਾ ਇਹ ਰੋਡ ਹੈ ਕਿੰਨਾ ਸੋਹਣਾ ਇਹ ਸਫ਼ਰ ਹੈ ਉਹ ਇਸ ਵਲੌਗ ਦੇ ਰਹੀਂ ਤੁਹਾਨੂੰ ਦਿਖਾਵਾਂਗੇ ਤੇ ਫਿਲਹਾਲ ਅਸੀਂ ਖੜੇ ਹੁਣ ਸਰੀ ਤੋਂ 2 ਘੰਟਿਆਂ ਦੀ ਡਿਸਟੈਂਸ ਤੇ ਆ ਕੇ ਤੇ ਇੱਕ ਕੋਕਾ ਹਿੱਲ ਪੈਂਦੀ ਹੈ ਹਾਂ ਜੀ ਜਦੋਂ ਦੇ ਅਸੀਂ ਕੈਨੇਡਾ ਆਏ ਨਾ ਸਾਨੂੰ ਪਹਿਲੀ ਵਾਰੀ ਠੰਡ ਫੀਲ ਹੋ ਰਹੀ ਹੈ ਮਤਲਬ ਜਿਵੇਂ ਆਪਣੇ ਦਸੰਬਰ ਤੇ ਆਉਂਦੀ ਆ ਮੈਨੂੰ ਤਾਂ ਉਹ ਵੀ ਲੱਗ ਰਹੀ ਹੈ ਇਹ ਖੁਸ਼ੀ ਤਾਂ ਕਰਕੇ ਕਿਉਂਕਿ ਸਭ ਤੋਂ ਹਿੱਲੀ ਜੇ ਏਰੀਆ ਤੇ ਇਹਦਾ ਇਹਨੂੰ ਕੋਕੀ ਕੋਕਾ ਹੀਲਾ ਕੋਕਾ ਹੀਲਾ ਦਾ ਨਾਮ ਹੈ ਇਹ ਏਰੀਆ ਦਾ ਜਿੱਥੇ ਅਸੀਂ ਖੜੇ ਆ ਤੇ ਪੰਜਾਬੀਆਂ ਨੇ ਮਸ਼ਹੂਰ ਕੀਤੀ ਹੋਈ ਹੈ ਇਹ ਕੋਕਾ ਹਿੱਲ ਟਰੱਕਿੰਗ ਚ ਖੁਸ਼ੀ ਇਧਰ ਡਿਟੇਲ ਦਿੰਦੀ ਹੋਈ ਆਪਾਂ ਥੋੜੀ ਆ ਦੇਖ ਲਈਏ ਤੇ ਪੰਜਾਬੀਆਂ ਨੇ ਇਹਨੂੰ ਬਹੁਤ ਜ਼ਿਆਦਾ ਟਰੱਕਿੰਗ ਚ ਬਹੁਤ ਜ਼ਿਆਦਾ ਮਸ਼ਹੂਰ ਕੀਤਾ ਹੋਇਆ ਕਿਉਂਕਿ ਕੋਕਾ ਹਿੱਲ ਦੀ ਚੜ੍ਹਾਈ ਕੋਕਾ ਹਿੱਲ ਤੋਂ ਉਤਰਨਾ ਇੱਚ ਟਰੱਕ ਬਹੁਤ ਮੁਸ਼ਕਲ ਨਾਲ ਛੱਡਦੇ ਆ ਤੇ ਉੱਤਰਦੇ ਕਿਉਂਕਿ ਵਿంటర్ ਚ ਪੂਰਾ ਸਨੋ ਨਾਲ ਭਰੇ ਹੁੰਦਾ ਇਹ ਤੇ ਆ ਇਹਦਾ ਨਾਮ ਹੈ ਜੀ ਕੋਕਾ ਹਿੱਲਾ ਹਾਈਵੇ ਤੇ ਓਪਨ 16 1986 ਚ ਬਣਿਆ ਸੀ ਇਹ ਤੇ ਮਈ 16 1986 ਨੂੰ ਇਹ ਰੋਡ ਬਣਿਆ ਸੀ ਇੱਥੇ ਰੈਸਟ ਏਰੀਆ ਚ ਅਸੀਂ ਰੁਕੇ ਸੀਗੇ ਤੇ ਕੋਕਾ ਹਿੱਲ ਦੇ ਤੇ ਕਿਉਂਕਿ ਇੰਨੀ ਜ਼ਿਆਦਾ ਮਸ਼ਹੂਰ ਹੈ ਫਿਰ ਸਾਨੂੰ ਆਏ ਸੀਗਾ ਯਾਰ ਵੀ ਕੋਕਾ ਹਿੱਲ ਤਾਂ ਜ਼ਰੂਰ ਤੁਹਾਨੂੰ ਦਿਖਾਈਏ ਕਿ ਕੋਕਾ ਹਿੱਲ ਜਿੱਥੇ ਆਪਣੇ ਡਰਾਈਵਰ ਗੱਡੀਆਂ ਰੋਕਦੇ ਥੋੜਾ ਜਿਹਾ ਇਹ ਖਾਨਪੀਨ ਉਥੇ ਬਣਿਆ ਹੋਇਆਗਾ ਤੇ ਕਿਹਦੇ ਨਾਲ ਜਾ ਰਹੇ ਹਾਂ ਅਸੀਂ ਉਹ ਵੀ ਤੁਹਾਨੂੰ ਮਿਲਾਉਨੇ ਆ ਰੈਸਟ ਏਰੀਆ ਪ੍ਰੋਪਰ ਤੇ ਮੌਸਮ ਅੱਜ ਬਹੁਤ ਜ਼ਿਆਦਾ ਠੰਡਾ ਹੈ ਯਾਰ ਬਹੁਤ ਜ਼ਿਆਦਾ ਠੰਡਾ ਹੈ ਮੈਨੂੰ ਆ ਰਿਹਾ ਲੱਗਦਾ ਵੀ 5-7 ਡਿਗਰੀ ਟੈਂਪਰੇਚਰ ਹੋਣਾ ਮਸਾ ਇੰਨੀ ਠੰਡੀ ਹਵਾ ਲੱਗ ਰਹੀ ਹੈ ਨਾ ਤੇ ਜਿੱਦਾਂ ਦੇ ਮੇਲਾ ਦਾ ਕੈਨੇਡਾ ਚ ਹੈ ਪਹਿਲਾ ਪਹਿਲਾ ਦਿਨ ਹੈ ਵੀ ਅਸੀਂ ਦਿਨ 6 ਵਜੇ ਸਟਾਰਟ ਕੀਤਾ ਹੈ ਨਾ ਅੱਜ ਅਸੀਂ ਵਲੌਗ ਨਾ ਸਰੀ ਤੋਂ ਤਾਂ ਨਹੀਂ ਸਟਾਰਟ ਕੀਤਾ ਕਿਉਂਕਿ 6 ਵਜੇ ਨਿਕਲੇ ਆ ਉਥੋਂ ਸਫਰ ਬਹੁਤ ਲੰਬਾ ਹੈ ਸਾਡਾ 10 ਘੰਟੇ ਲੱਗ ਜਾਣੇ ਸਫਰ ਨੂੰ ਇਹੋ ਜੀਆਂ ਕਾਰਵੈਨ ਖੜੀ ਹੁੰਦੀਆਂ ਟੈਂਪਰੇਰੀ ਵੈਨਜ਼ ਐ ਇਹ ਤੇ ਜਿਹਦੇ ਤੇ ਜੀ ਮਤਲਬ ਖਾਣ ਪੀਣ ਲਈ ਤੁਸੀਂ ਰੁਕ ਸਕਦੇ ਹੋ ਆਪਣੇ ਹੁੰਦਾ ਹੈ ਹਨ ਜਿਵੇਂ ਇਸ ਤਰ੍ਹਾਂ ਦੇ ਲੋਕ ਇੱਥੇ ਰੈਸਟ ਏਰੀਆ ਚਾਕੇ ਬਹਿ ਜਾਂਦੇ ਆਰਾਮ ਨਾਲ ਆਰਾਮ ਕਰਦੇ ਹੈਗੇ ਬ੍ਰਿਟਿਸ਼ ਕਲੰਬੀਆ ਇੰਨਾ ਕਿ ਜਿਆਦਾ ਸੋਹਣਾ ਨਾ ਅਸੀਂ ਲਗਭਗ 20 ਦਿਨ ਇੱਥੇ ਰਹੇ ਤੇ ਸਾਡਾ ਸੱਚ ਜਾਣਿਓ ਹਜੇ ਤੱਕ ਸਾਡਾ ਮਨ ਨਹੀਂ ਭਰਿਆ ਬ੍ਰਿਟਿਸ਼ ਕਲੰਬੀਆ ਛੱਡਣ ਨੂੰ ਮਜਬੂਰੀ ਬਸ ਛੱਡਣਾ ਪੈ ਰਿਹਾ ਹੈ ਕਿਉਂਕਿ ਅਸੀਂ ਟਿਕਟ ਵੀ ਆਪਣੀ ਐਕਸਟੈਂਡ ਕਰਾਈ ਹੈ ਤੁਹਾਨੂੰ ਪਹਿਲਾਂ ਦੱਸਿਆ ਸੀ ਹੈਨਾ ਤਾਂ ਲਈ ਲੇਟ ਹੁੰਦੀ ਸੀ ਤੇ ਅੱਗੇ ਦਾ ਫਿਰ ਕੈਲਗਰੀ ਫਿਰ ਐਡਵਿੰਟਨ ਆਉਣਾ ਸੀਗਾ ਫਿਰ ਉਸ ਤੋਂ ਬਾਅਦ ਅਸੀਂ ਟ੍ਰਾਂਟੋ ਵੀ ਰਹਿਣਾ ਹੈਨਾ ਤੇ ਫਿਰ ਅਗਲੇ ਪਲਾਨ ਸਾਰੇ ਖਰਾਬ ਹੁੰਦੇ ਨੇ ਮੈਨੂੰ ਐ ਲੱਗਦਾ ਵੀ ਸਾਨੂੰ ਸਿਰਫ ਬ੍ਰਿਟਿਸ਼ ਕੋਲੰਬੀਆ ਟੂਰ ਤੇ ਰੱਖਣਾ ਚਾਹੀਦਾ ਸੀ ਵੀ ਉਹ ਸਾਰਾ ਘੁੰਮਦੇ ਪਰ ਫਿਰ ਵੀ ਕਾਫੀ ਸਾਰੀਆਂ ਚੀਜ਼ਾਂ ਸੀ ਘੁੰਮੀਆਂ ਤੇ ਕਾਫੀ ਚੀਜ਼ਾਂ ਸਾਡੀਆਂ ਮਿਸ ਹੋਈਆਂ ਜਿਵੇਂ ਵੈਸਲਰ ਨਹੀਂ ਗਏ ਤੇ ਹੈਰੀਸਨ ਹਾਟਸਪ੍ਰਿੰਗ ਨਹੀਂ ਗਏ ਉਸ ਤੋਂ ਬਿਨਾ ਸਾਡਾ ਰਹਿੰਦਾ ਸੀਗਾ ਕਲਟਸਲੇ ਕਹਿੰਦੇ ਹੈ ਕਲਟਸਲੇ ਕੇ ਰਹਿੰਦੀ ਆ ਪ੍ਰਿੰਸ ਜਾਰਜ ਨਹੀਂ ਗਏ ਹਨਾ ਬਹੁਤ ਸਾਰੀਆਂ ਚੀਜ਼ਾਂ ਮਤਲਬ ਅਸੀਂ ਛੱਡ ਕੇ 올ਿਵਰ ਖਾਸ ਕਰਕੇ ਉੱਥੇ ਪੰਜਾਬੀਆਂ ਦੀ ਖੇਤੀ ਆ ਇੱਕ ઓਇਸੋਸ ਕਾਫੀ ਸਾਰੀਆਂ ਚੀਜ਼ਾਂ ਮਰਦਾ ਸੀ ਕੈਨੇਡਾ ਆਉਣ ਤੋਂ ਪਹਿਲਾਂ ਜਾਣਦੇ ਹੀ ਨਹੀਂ ਸੀਗੇ ਵੀ ਆਹ ਚੀਜ਼ਾਂ ਦੇਖਣ ਆਣੀਆਂ ਪਰ ਸਾਰਾ ਕੁਝ ਆਪਾਂ ਨੈਕਸਟ ਟ੍ਰਿਪ ਉੱਤੇ ਹਾਂਜੀ ਸਾਰਾ ਕੁਝ ਇੱਕ ਵਾਰੀ ਚ ਹੀ ਕਰਨਾ ਜ਼ਰੂਰੀ ਵੀ ਨਹੀਂ ਹੁੰਦਾ ਕੁਝ ਚੀਜ਼ਾਂ ਛੱਡ ਕੇ ਜਾਣੀਆਂ ਚਾਹੀਦੀਆਂ ਹੁੰਦੀਆਂ ਨੇ ਅਗਲੀ ਵਾਰ ਲਈ ਹਣਾ ਹਾਂਜੀ ਸਾਨੂੰ ਤਾਂ ਮੇਨ ਮੇਨ ਪਤਾ ਸੀ ਵੀ ਸਰੀ ਪੈਂਦਾ ਹੈ ਤੇ ਐਬਸ ਟੂ ਵਾਰਡ ਪੈਂਦਾ ਵੈਨਪੂਰ ਪੈਂਦਾ ਉਹ ਘੁੰਮ ਲਿਆ ਬਾਕੀ ਬਾਈ ਸੁਖ ਦਾ ਕੁਲਦੀਪ ਭੈਣ ਦਾ ਸਾਰਿਆਂ ਦਾ ਬਹੁਤ ਧੰਨਵਾਦ ਦੇ ਲਉ ਸਾਨੂੰ ਇੰਨਾ ਕੁ ਜ਼ਿਆਦਾ ਟਾਈਮ ਦਿੱਤਾ ਨਾ ਸਾਰਿਆਂ ਨੇ ਇੰਨਾ ਕੁ ਜ਼ਿਆਦਾ ਕਮਾਇਆ ਸੀ ਸੋਚ ਕੇ 10 ਦਿਨਾਂ ਲਈ ਆਏ ਸੀ ਪਰ ਆਪਾਂ 20 25 ਦਿਨ ਲਾ ਚੱਲਿਆ ਹਣਾ ਹਾਂਜੀ ਅਸੀਂ ਆਬੀਸਲੀ ਕਿਉਂਕਿ ਬੰਦਾ ਨਾ ਸਾਰਿਆਂ ਦੀ ਲਾਈਫ ਬਿਜ਼ੀ ਆ ਤੇ ਨਹੀਂ ਇੰਨਾ ਬੰਦਾ ਟਾਈਮ ਦੇ ਸਕਦਾ ਪਰ ਮਤਲਬ ਸਾਨੂੰ ਤਾਂ ਜਮਾ ਪੰਜਾਬ ਵਾਲੇ ਪਰ ਅਸੀਂ ਦੋ ਸਿਰਫ ਦੋ ਵੀਕ ਰਹਿਣਾ ਸੀਗਾ ਬੀਸੀ ਦੇ ਵਿੱਚ ਤੇ ਅਸੀਂ ਵੱਧ ਟਾਈਮ ਲਾ ਕੇ ਜਾ ਰਹੇ ਹਾਂ ਤਿੰਨ ਵੀਕ ਇੱਕ ਵੀਕ ਅਸੀਂ ਜ਼ਿਆਦਾ ਰਹੇ ਹਾਂ ਹਨਾ ਤੇ ਐਨੀ ਹਾਉ ਤੇ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਛੱਡ ਕੇ ਜਾ ਰਹੇ ਹਾਂ ਨੈਕਸਟ ਟਾਈਮ ਲਈ ਪਰ ਬ੍ਰਿਟਿਸ਼ ਕੋਲੰਬੀਆ ਤੋਂ ਸੱਚੀ ਸਾਡਾ ਮਨ ਨਹੀਂ ਪਰਿਆ ਤੇ ਜਿਹੜਾ ਖੁਸ਼ੀ ਨੇ ਤੁਹਾਨੂੰ ਦੱਸਿਆ ਸੀ ਨਾ ਬਈ ਬਾਇਰ ਰੋਡ ਜਾਣ ਦਾ ਸਾਡਾ ਫੈਸਲਾ ਸੀ ਨਹੀਂ ਤਾਂ ਬਾਇਰ ਅਸੀਂ 2 ਘੰਟਿਆਂ ਦੀ ਫਲਾਈਟ ਸੀ ਵੈਨਕੂਵਰ ਦਾ ਚੜ ਕੇ ਕੈਲਗਰੀ ਉਤਰ ਸਕਦੇ ਸੀਗੇ ਪਰ ਸਾਨੂੰ ਐਸੀ ਵੱਧ ਤੋਂ ਵੱਧ ਘੁੰਮਿਆ ਜਾਵੇ ਇਹਨੂੰ ਬ੍ਰਿਟਿਸ਼ ਕੋਲੰਬੀਆ ਨੂੰ ਵੱਧ ਤੋਂ ਵੱਧ ਐਕਸਪਲੋਰ ਕੀਤਾ ਜਾਵੇ ਹਨ ਤੇ ਜਿੱਥੇ ਅਲਬਰਟਾ ਸਟਾਟੂ ਉਹ ਵੀ ਤੁਹਾਨੂੰ ਅੱਜ ਦਿਖਾਵਾਂਗੇ ਤੇ ਜਿਹੜਾ ਆਪਣਾ ਅੱਜ ਦਾ ਸਫ਼ਰ ਹੈ ਉਹ ਅਸੀਂ ਕਰ ਰਹੇ ਹਾਂ ਜੀ ਸਾਡੇ ਅੰਕਲ ਜੀ ਤੇ ਮਾਤਾ ਜੀ ਤੇ ਨਾਲ ਭਾਈ ਹਰਮਨ ਭੈਣ ਹਰਦੀਪ ਅਗਲੇ ਹੁਣ 8-10 ਦਿਨ ਕੈਲਗਰੀ ਇਹ ਸਾਨੂੰ ਤੁਹਾਨੂੰ ਨਾਲ ਮਿਲਦੇ ਜੁਲਦੇ ਰਹਿਣਗੇ ਸੋ ਭਾਈ ਜੀ ਸਵਾਗਤ ਹੈ ਜੀ ਤੁਹਾਡਾ ਪਹਿਲੇ ਦਿਨ ਸਾਡੇ ਵਲੌਗ 'ਚ ਹਾਂਜੀ ਤੇ ਇਹਨਾਂ ਨਾਲ ਆਪਾਂ ਅੱਜ ਇਹ ਸੋਹਣਾ ਸਫ਼ਰ ਦੇਖਾਂਗੇ ਤੇ ਵੈਸੇ ਮੈਂ ਤੁਹਾਨੂੰ ਦੱਸ ਦਾਂ ਕਿ ਮੈਂ ਟ੍ਰੈਕਿੰਗ ਦਾ ਐਕਸਪਰਟ ਆ ਟਰੱਕ ਤੇ ਆਉਂਦੇ ਜਾਂਦੇ ਰਹਿੰਦੇ ਆ ਇਹ ਰੂਟ ਤੋਂ ਚੰਗੀ ਤਰ੍ਹਾਂ ਜਾਣਕਾਰ ਆ ਇਸੇ ਕਰਕੇ ਇਹਨਾਂ ਨੂੰ ਚੁਣਿਆ ਠੀਕ ਹੈ ਜੀ ਹਾਂਜੀ ਤੇ ਨਾਲ ਹੁਣ ਕੱਲੀ-ਕੱਲੀ ਚੀਜ਼ ਦੱਸਦੇ ਜਾਇਓ ਸਾਨੂੰ ਵੀ ਕਿੱਥੇ ਕੀ ਦੇਖਣ ਆਲਾ ਠੀਕ ਹੈ ਜਿਵੇਂ ਦੁਨੀਆ ਦਾ ਸਭ ਤੋਂ ਖੂਬਸੂਰਤ ਰੋਡ ਕਿਹਾ ਜਾਂਦਾ ਹੈਗਾ ਵੀ ਹਾਂਜੀ ਹਾਂਜੀ ਹੈਗਾ ਲੈ ਕੇ ਹਾਈਵੇ ਆਫ ਹੀਰੋਜ਼ ਹਾਈ ਹੀਰੋਜ਼ ਕਿਉਂ ਕਹਿੰਦੇ ਇਹਨੂੰ ਹਾਈਵੇ ਆਫ ਹੀਰੋਜ਼ ਮਤਲਬ ਇਹ ਤਾਂ ਪ੍ਰੋਪਰ ਮੈਨੂੰ ਪੂਰਾ ਕਿ ਮੈਂ ਕਹਿ ਨਹੀਂ ਸਕਦਾ ਵੀ 100% ਮੈਨੂੰ ਪਤਾ ਵਾ ਪਰ ਯਾਨੀ ਕਿ ਇਹ ਹੈਗਾ ਵੀ ਜਿਵੇਂ ਮੇਨ ਟ੍ਰੈਕਿੰਗ ਨਾਲ ਸੰਬੰਧ ਦਾ ਤੋਂ ਇੱਥੇ ਕੈਨੇਡਾ ਦੇ ਆਪਣੇ ਟਰੱਕਰ ਜਿਹੜੇ ਹੀਰੋਈ ਆ ਅੱਛਾ ਠੀਕ ਆ ਆਪਾਂ ਕਿੰਨੇ ਵਜੇ ਪਹੁੰਚਾਂਗੇ ਕੈਲਗਰੀ ਕੈਲਰੀ ਆਪਨੂੰ ਸ਼ਾਮ ਹੋ ਜਾਣੀ ਜੀ ਸ਼ਾਮ ਹੋ ਜਾਣੀ ਵੇ 10 ਘੰਟੇ ਅੰਦਰ ਰਹੇ ਨਾ ਟੋਟਲੇ ਇਹ ਟੋਟਲ 10 ਘੰਟੇ 10 ਘੰਟੇ ਤੋਂ ਮਾ ਹਾਂ ਡਰਾਈਵ ਹੈਗੀ ਦੱਸਣਾ ਕਿੰਨੇ ਹਜ਼ਾਰ ਕਿਲੋਮੀਟਰ ਪੈਂਦਾ ਹੈ ਨਾ ਮੇਰੇ ਕੋਲ 950 950 ਹਾਂਜੀ 950 ਕਿਲੋਮੀਟਰ ਦਾ ਸਫ਼ਰ ਚਲੋ ਬੱਦਲ ਸਵੇਰੇ ਬੱਦਲ ਸੀ ਥੋੜਾ ਥੋੜਾ ਧੁੱਪ ਵੀ ਨਿਕਲੀ ਤੇ ਸ਼ੁਰੂ ਕਰਦੇ ਹਾਂ ਜੀ ਕੋਕਾ ਹਿੱਲ ਤੋਂ ਆਪਣਾ ਸਫ਼ਰ ਚਲਿਏ ਜੀ ਲੈਟਸ ਗੋ ਸਪੀਡ ਹੈਗੀ ਜੀ ਇੱਥੇ 120 ਦੀ ਤੇ ਤੁਸੀਂ ਦੇਖ ਲਓ ਪਹਾੜਾਂ ਚ ਸੜਕ ਜਾਂਦੀ ਹੈ ਇਹ ਤੇ 120 ਦੀ ਸਪੀਡ ਹੈ ਕੈਨੇਡਾ ਦੇ ਇਹ ਨੇ ਰੋਡ ਟ੍ਰਾਂਸ ਕੈਨੇਡਾ ਤਾਈਓ ਰੋਡ ਆਫ ਹੀਰੋਸ ਹੈ ਇਹ ਰੋਡ ਆਫ ਹੀਰੋਸ ਹੀ ਨਾਮ ਇਹਦਾ ਹਾਂਜੀ ਇਹਦੇ ਉੱਤੇ ਸ਼ਹਿਰ ਆਉਂਦੇ ਆ ਸਾਨੂੰ ਜੀ ਕੈਮਲੂਨ ਸੌਣਾ ਹੈ ਮੈਰਿਟ ਆਉਣਾ ਹੈ ਤੇ ਹੋਪ ਤੋਂ ਇਹ ਅਸਲ ਚ ਖੂਬਸੂਰਤੀ ਸ਼ੁਰੂ ਹੋ ਜਾਂਦੀ ਹੈ ਹੋਪ ਤੋਂ ਬਾਅਦ ਫਿਰ ਕੈਮਲੂਨਸ 골ਡਨ ਰੈਵਲ ਸਟਾਕ ਬੈਂਫਰ ਬੈਂਫ ਵੀ ਐਸੇ ਤੇ ਆਊਗਾ 에ਰੋਡ ਤੇ ਨਾ ਬ੍ਰੇਕ ਲੈਂਡ ਦਾ ਵੀ ਟਾਈਮ ਨਹੀਂ ਹੈਗਾ ਇੰਨੀ ਲੰਬੀ ਡਰਾਈਵ ਆ ਗਏ ਕੁਲਦੀਪ ਭੈਣ ਹੋਣਿਆਂ ਨੇ ਪਰੌਂਠੇ ਦਿੱਤੇ ਸੀਗੇ ਬਣਾ ਕੇ ਅੱਜ ਤੇ ਰਿੱਕੀ ਬਾਈ ਹੋਣਿਆਂ ਨੇ ਬਹੁਤ ਕਮਾਇਆ ਤੇ ਉਹ ਛੋਟੀ ਕੁਲਦੀਪ ਵੱਡੀ ਕੁਲਦੀਪ ਨੂੰ ਦੱਸਿਆ ਦੋਨਾਂ ਦਾ ਧੰਨਵਾਦ ਤੇ ਹੁਣ ਇਹ ਰਸਤੇ 'ਚ ਜਾਂਦੇ ਜਾਂਦੇ ਵੈਸੇ ਤਾਂ ਬ੍ਰੇਕ ਲੈਂਦੇ ਜਾਣਾ ਸੀ ਥੋੜਾ ਥੋੜਾ ਤੇ ਪਹਿਲਾਂ ਤਾਂ ਸੋਚਿਆ ਸੀ ਵੀ ਦੋ ਦਿਨਾਂ 'ਚ ਸਫਰ ਕਰਾਂਗੇ ਕੰਪਲੀਟ ਪਰ ਇਹਨਾਂ ਨੇ ਨਿਕਲ ਨਹੀਂ ਦਿੱਤਾ ਸਰੀ ਵਾਲਿਆਂ ਨੇ ਇੱਕ ਦਿਨ ਹੋਰ ਰਹਿ ਜਾਓ ਦੋ ਦਿਨ ਹੋਰ ਰਹਿ ਜਾਓ ਤੇ ਅਸੀਂ ਨਿਕਲਣਾ ਜਿਵੇਂ ਤੁਹਾਨੂੰ ਦੱਸਿਆ 10 ਦਿਨ ਪਹਿਲਾਂ ਸੀ ਜੀ ਤੇ ਪਰ ਇੰਨੇ ਦਿਨ ਸਾਨੂੰ ਜ਼ਿਆਦਾ ਲੱਗੇ ਵਿਆਹ ਸੀ ਕੁਝ ਨਗਰ ਕੀਰਤਨ ਸੀ ਸਾਰਾ ਕੁਝ ਦੇਖਦੂ ਕੇ ਹਨ ਤੇ ਫਾਈਨਲੀ ਨਿਕਲੇ ਹੁਣ ਕੈਲਗਰੀ ਦੇਖਦੇ ਹੁਣ ਹੁਣ ਕੈਲਗਰੀ ਵਾਲੇ ਕਹਿੰਦੇ ਅਸੀਂ ਵੈਸੇ 4 ਦਿਨ ਸੋਚਿਆ ਸੀ 5 ਦਿਨ ਕੈਲਗਰੀ ਲਾਵਾਂਗੇ ਹੁਣ ਇਹ ਕਹਿੰਦੇ ਵਾਧਾ ਦਿਨ ਲਾਓ ਘਟ-ਘਟ 10 ਕ ਦਿਨ ਚਾਹੀਦੇ ਆ ਕਿਉਂ ਜੇ ਆਲਾ ਦੋਲਾ ਸਾਰਾ ਦੇਖਣਾ ਹੈਗਾ ਜਿੰਨਾ ਵੀ ਇਹ ਸਾਰਾ ਆ ਰਾਹ ਹੈ ਨਾ ਇਹ ਉੱਚਾ ਨੀਵਾ ਪਹਾੜ ਕਦੇ ਡਾਊਨ ਹਿੱਲ ਆ ਜਾਂਦਾ ਕਦੇ ਅੱਪ ਹਿੱਲ ਆ ਜਾਂਦਾ ਸਾਰਾ ਦੇਖ ਲੋ ਇੰਝ ਲੰਘ ਰਿਹਾ ਪਰ ਯਾਰ ਰੋਡ ਬਹੁਤ ਸੋਹਣਾ ਬਣਿਆ ਹੋਇਆ ਹੈ ਇਹ ਤੇ ਮਤਲਬ ਕਿਸੇ ਕਿਸਮ ਦਾ ਨਹੀਂ ਹੈਗਾ ਵੀ ਚਲਾਉਣ ਨੂੰ ਡਰਾਈਵ ਕਰਨ ਨੂੰ ਮੁਸ਼ਕਲ ਹੈ ਹਨਾ ਵਾਕੀ ਜਿਵੇਂ ਕਹਿੰਦੇ ਵੀ ਦੇਖਣਯੋਗ ਹੈ ਦੇਖਣਯੋਗ ਹੈ ਕਿਤੇ ਜੰਗਲ ਆਉਂਦਾ ਹੈ ਕਿਤੇ ਉੱਚੇ ਨੀਵੇਂ ਪਹਾੜ ਆਉਂਦੇ ਆ ਸੀਨਿਕ ਬਿਊਟੀ ਬਹੁਤ ਜ਼ਿਆਦਾ ਮਿਲੂਗੀ ਤੁਹਾਨੂੰ ਮੌਸਮ ਵੀ ਹੁਣ ਤਾਂ ਬਹੁਤ ਸਾਫ਼ ਹੋ ਗਿਆ ਧੁੱਪ ਨਿਕਲਣੀ ਸ਼ੁਰੂ ਧੁੱਪ ਆ ਗਈ ਜਮਾ ਪ੍ਰੋਪਰਲੀ ਪਹਿਲਾਂ ਸਵੇਰੇ ਬੱਦਲ ਬਹੁਤ ਸੀਗਾ ਜਦੋਂ ਅਸੀਂ ਨਿਕਲੇ ਆ ਹਾਂਜੀ ਇਹ ਸ਼ਹਿਰ ਬਾਰੇ ਸੁਣਿਆ ਸੀਗਾ ਜੀ ਕਹਿੰਦੇ ਇੱਥੇ ਹਰ ਟਾਈਮ ਹੀ ਭੀੜ ਲੱਗੀ ਰਹਿੰਦੀ ਆ ਲੋਕ ਇੱਥੇ ਬ੍ਰੇਕ ਮਾਰ ਕੇ ਲੰਘਦੇ ਉਹਦਾ ਕਾਰਨ ਹੈ ਇੱਥੇ ਇੱਕ ਦੁਕਾਨ ਹੈਗੀ ਕਹਿੰਦੇ ਲੋਕਲ ਬੰਦੇ ਦੀ ਗੋਰੇ ਦੀ ਕਿਸੇ ਦੀ ਤੇ ਉਹਨੇ ਆਪਣੀਆਂ ਗਾਹਾਂ ਰੱਖਣੀਆਂ ਆਈਸਕ੍ਰੀਮ ਵੇਚਦਾ ਤੇ ਇਹਦਾ ਨਾਮ ਹੈ ਜੀ ਆਹਾ ਡੱਚਮੈਨ ਡੈਰੀ ਇਹ ਉਹਦਾ ਨਾਮ ਹੈਗਾ ਦੇਖੋ ਪੂਰਾ ਫਾਰਮ ਬਣਾਇਆ ਹੋਇਆ ਉਹਨੇ ਇਧਰਲੇ ਪਾਸੇ ਸਾਰਾ ਤੁਸੀਂ ਦੇਖ ਸਕਦੇ ਹੋ ਗਾਵਾਂ ਗੂਆਂ ਰੱਖੀਆਂ ਆਉਣ ਦੀ ਵੇਹ ਪੈਂਦਾ ਜਮਾ ਰਸਤੇ ਦੇ ਪੈਂਦਾ ਤੇ ਲੋਕ ਇੱਥੇ ਖੜਕੇ ਜਾਂਦੇ ਇੰਨੀ ਭੀੜ ਦੇਖੋ ਜਦੋਂ ਬਠਿੰਡਿਓ ਜਾਂਦੇ ਆ ਨਾ ਚੰਡੀਗੜ੍ਹ ਨੂੰ ਤੇ ਸਾਡੇ ਆਉਂਦਾ ਤਨੌਲੇ ਦੀਪਕਟਾਵਾ ਲੋਕ ਬ੍ਰੇਕ ਮਾਰ ਕੇ ਲੰਘਦੇ ਆ ਤੇ ਇੱਥੇ ਜਦੋਂ ਤੁਸੀਂ ਜਾਣਿਓ ਜੀ ਵੈਨਕੂਵਰ ਤੋਂ ਕੈਲਗੇਰੀ ਨੂੰ ਇੱਥੇ ਕਹਿੰਦੇ ਬੰਦੇ ਬ੍ਰੇਕ ਮਾਰਦੀ ਮਾਰਦੇ ਆ ਮੋਸਟਲੀ ਗੋਰੇ ਦਾ ਪੱਕਾ ਮਾਰਦੇ ਆ ਤੇ ਵਾਕਈ ਸੁਣਿਆ ਸੀ ਇਹਦੇ ਬਾਰੇ ਤੇ ਭੀੜ ਦੇਖਣ ਨੂੰ ਵੀ ਬਹੁਤ ਜ਼ਿਆਦਾ ਤੇ ਇੱਥੇ ਵਾਕਈ ਰੁਕਦੇ ਆ ਤੇ ਜਿਹੜਾ ਸਾਡਾ ਸਫ਼ਰ ਹੈ ਜਦਾ ਸਾਰਾ ਐਂ ਮੰਨ ਲਓ ਤੁਸੀਂ ਜੇ ਮੈਂ ਪੰਜਾਬ ਤੋਂ ਆ ਕੇ ਜਾਣਾ ਹੋਵੇ ਇੰਨਾ ਇੰਨਾ ਕੁ ਲੰਬਾ ਸਫ਼ਰ ਹੈਗਾ ਤੇ ਥੋੜਾ ਥੋੜਾ ਰੁਕ ਰਹੇ ਆ ਬਸ ਐਂ ਵੀ ਚੀਜ਼ਾਂ ਦੇਖਦੇ ਜਾਈਏ ਨਾਲ ਤੁਰੇ ਜਾਈਏ ਤਾਂ ਹੀ ਕਰਕੇ 6 ਵਜੇ ਅਰਲੀ ਨਿਕਲੇ ਸੀ ਅਸਲ ਵਿੱਚ ਨਾ ਅਗਾਹ ਤੋਂ ਜਦੋਂ ਅਸੀਂ ਕਦੇ ਫੇਰ ਵੀ ਸਫ਼ਰ ਕੀਤਾ ਦੋ ਦਿਨਾਂ ਚ ਕਰਨ ਵਾਲਾ ਹੈ ਰਸਤੇ 'ਚ ਇੱਕ ਦਿਨ ਸਟੇ ਲਓ ਕਿਤੇ ਵੀ ਸ਼ਹਿਰ ਆਉਂਦੇ ਛੋਟੇ ਛੋਟੇ ਗੋਲਡਨ ਆਉਂਦਾ ਹੈ ਰੈਵਲ ਸਟੋਕ ਆਉਂਦਾ ਹੈ ਕੈਂਪ ਲੂਮਸ ਆਉਂਦਾ ਜਿਵੇਂ ਲੰਘ ਕੇ ਆਇਆ ਸੀ ਨਾ ਕਿਤੇ ਵੀ ਰਾਤ ਕੱਟੋ ਅਗਲੇ ਦਿਨ ਜਾਓ ਘੁੰਮਦੇ ਫਿਰਦੇ ਲੈ ਵੀ ਚੱਲੀ ਅੰਦਰਲੇ ਪਾਸੇ ਨੂੰ ਹੁਣ ਤੇ ਬਾਕੀ ਬੰਦੇ ਤਾਂ ਨਿਕਲ ਜਾਣਗੇ ਇੱਥੋਂ ਤੇ ਆ ਇਹ ਆ ਬੰਦੇ ਨਹੀਂ ਨਿਕਲਣਾ ਸਾਡੇ ਨੇ ਇਹ ਆ ਜੀ ਮਹਿਤਾਬ ਸਾਡਾ ਨੇ ਆਣਾ ਤੇ ਇਹ ਕਹਿੰਦਾ ਜੀ ਮੈਂ ਤਾਂ ਕਾਓ ਆਂ ਦੇਖਣੀ ਆ ਪੰਜਾਬ ਵਾਲੇ ਕਾਰਟੂਨ ਵੀ ਪੈਟ ਲਵਰ ਆ ਆਹ ਦਾ ਪਾਗਾ ਤੇ ਆਈਸਕ੍ਰੀਮ ਖਾਣਿਆ ਤੁਹਾਨੂੰ ਦੱਸ ਦੇਣਾ ਟੇਸਟ ਇਹਨਾਂ ਦਾ ਕਿਹੋ ਜਿਹਾ ਕਿਉਂ ਬਾਪੂ ਜੀ ਦੇ ਸਕੇ ਹੀ ਅੰਦਰੋਂ ਆ ਦੇਖੋ ਭਰੀ ਆਉਂਦੇ ਆ 60 ਤਰ੍ਹਾਂ ਦੀ ਆਈਸਕ੍ਰੀਮ ਹੁੰਦੇ ਆ ਭੈਣ ਹੁਣ ਐਂ ਦੱਸਿਆ ਮੈਨੂੰ 60 ਤਰ੍ਹਾਂ ਦੀ ਆਈਸਕ੍ਰੀਮ ਪਤਾ ਡੋਲੂ ਲੈ ਲਈਏ ਫਿਰ ਮਿਕਸ ਕਰਾ ਦੇਵਾ ਕੋਜੀ ਜਾਇਆ ਕਰਦੇ ਜਿਵੇਂ ਰਾਜਸਥਾਨ ਵਾਲੇ ਉਹ ਥਾਲੀ ਜੀ ਨਹੀਂ ਦਿੰਦੇ ਹੁੰਦੇ ਛੋੜੀ ਥੋੜੀ ਕਾ 60 ਤਰ੍ਹਾਂ ਦੀ ਧਾਰ ਦੋ ਲੈ ਵੀ ਛਾਪੀ ਅੰਦਰ ਓ ਵਾਓ ਖਰੇ ਕਿਤੇ ਦੇਖ ਲੈ ਇਹ ਕਹਿੰਦੇ ਇੱਕ ਕਿਸਾਨ ਨੇ ਕੱਲੇ ਕਿਸਾਨ ਨੇ ਆਪਦਾ ਬਿਜ਼ਨਸ ਤੋੜਿਆ ਮਤਲਬ ਲੋਕਲ ਬੰਦਾ ਸੀਗਾ ਥੋੜਾ ਥੋੜਾ ਦੁੱਧ ਦਾ ਕੰਮ ਆ ਜਿਵੇਂ ਆਪਾਂ ਦੁੱਧ ਦਾ ਕਾਰੋਬਾਰ ਆਪਣੇ ਪਿੰਡਾਂ 'ਚ ਕਰਦੇ ਆ ਉੱਥੋਂ ਕਹਿੰਦੇ ਵੇਚਣਾ ਸ਼ੁਰੂ ਹੋਇਆ ਤੇ ਅੱਜ ਬ੍ਰਾਂਡ ਬਣ ਗਿਆ ਉਹਦੀਆਂ ਫ੍ਰੈਂਚਾਈਜ਼ ਵੇਚਦਾ ਸਾਰੀਆਂ ਇਹ ਭੀੜ ਲੱਗੀ ਰਹਿੰਦੀ ਆ ਸਾਰਾ ਦਿਨ ਮਤਲਬ ਕਰਨ ਵਾਲੇ ਦੇਖ ਲੋ ਉਦਮ ਖੇਤੀ ਕਰਦਾ ਸੀ ਵੀ ਖੇਤੀ ਤੋਂ ਸ਼ੁਰੂ ਕਰਕੇ ਕਿੱਥੇ ਤੱਕ ਆਉਦਾ ਕੰਮ ਕਰ ਲੈ ਗਿਆ ਲੋਕ ਖੜਦੇ ਕਿਉਂਕਿ ਪਿਓਰਿਟੀ ਵੇਚ ਰਿਹਾ ਕਹਿੰਦੇ ਇਹਦੇ ਨਾਲ ਦੀ ਆਈਸਕ੍ਰੀਮ ਹੋਰ ਕਿਤੇ ਨਹੀਂ ਮਿਲਦੀ ਉਹ ਸਾਹਮਣੇ ਲੱਗਿਆ ਹੋਣਾ 60 ਤਰ੍ਹਾਂ ਦੀ ਹੈ ਇੰਨੇ ਜਦਾਂ ਡਿਸਾਈਡ ਕਰਨਾ ਵੀ ਮੁਸ਼ਕਲ ਹੋ ਜਾਂਦਾ ਵੀ ਬੰਦਾ ਕਿਹੜੀ ਖਾਵੇ ਕਿਹੜੀ ਨਾ ਖਾਵੇ ਉਲਝਣ ਵਾਲਾ ਕੰਮ ਆ। ਲਾਈਨ ਦੇਖੋ ਤੁਸੀਂ ਲੱਗੀ ਹੋਈ। ਦੋਨੇ ਪਾਸੇ ਐਂ ਲਾਈਨਾਂ ਲੱਗੀਆਂ ਰਹਿਣੀਆਂ। ਵਾਰੀ ਵੀ ਮਨ ਲਾਦਾ 15-20 ਮਿੰਟ ਚਮਾਂ ਸਾਂ ਵਾਰੀ ਆਉਂਦੀ ਐ। ਲੈ ਵੀ ਇੰਨੀਆਂ ਲੈ ਲਈਆਂ ਸਾਨੂੰ ਕਹਿੰਦੇ ਕਿਹੜੀ ਲੈਣੀ ਐ ਮੈਂ ਕਹੇ ਜੀ ਐਂ ਤਾਂ ਭੇਤ ਨੇ ਉਹਦਾ ਰੰਗ-ਬਰੰਗੀਆਂ ਦੇ ਦੋ। ਸਾਰਿਆਂ ਨੇ ਰੰਗ-ਬਰੰਗੀਆਂ ਲੈ ਲਈਆਂ। ਹੁਣ ਖਾ ਕੇ ਦੱਸਦੇ ਕਿੰਨੀ ਕੁ ਸਵਾਦ ਆ। ਨਾਲ-ਨਾਲ ਆਪਾਂ ਤੁਹਾਨੂੰ ਆਹ ਡੈਰੀ ਘਵਾਦੀ ਐ ਇਹਨਾਂ ਦੀ। ਜਿਹੜੀ ਮੈਂ ਤੁਹਾਨੂੰ ਦੱਸਦਾ ਸੀ ਨਾ ਪਿਛਲੇ ਪਾਸੇ ਆਵਦੀਆਂ گاਵਾਂ ਰੱਖੀਆਂ ਸਾਰਾ ਕੁਝ ਆਪਦਾ ਰੱਖਿਆ ਹ ਇਹੋ ਜੀਆਂ ਚੀਜ਼ਾਂ ਪਿੰਡਾਂ ਨੇ ਸਾਈਡ ਤੇ ਰਸਤੇ 'ਚ ਪਿੰਡ ਆਉਂਦੇ ਆ ਨਾ ਛੋਟੇ ਛੋਟੇ ਟਾਊਨ ਆ ਪਿੰਡ ਤਾਂ ਨਹੀਂ ਕਹਿ ਸਕਦੇ ਇਹੋ ਜੀਆਂ ਚੀਜ਼ਾਂ ਹੁੰਦੀਆਂ ਤੇ ਰੁਕਣ ਵਾਲੀਆਂ ਘੁੰਮ ਫਿਰ ਕੇ ਦੇਖਣ ਵਾਲੀਆਂ ਵੀ ਪੂਰਾ ਗਾਂਆਂ ਦਾ ਫਾਰਮ ਹੈ ਇਹ ਇਹ ओरिजिनल ਚ ਇਹਨਾਂ ਨੇ ਤਾਂ ਰੱਖਿਆ ਹੋਇਆ ਵੀ ਸਾਰਿਆਂ ਦੇ ਸਾਹਮਣੇ ਹੋਵੇ ਸਾਰਾ ਕੁਝ ਨਾ ਅਗਲੇ ਨੂੰ ਪਤਾ ਲੱਗੇ ਵੀ ਕਿੱਥੋਂ ਕਿਵੇਂ ਬਣਦੀ ਹੈ ਤੇ ਪੂਰਾ ਵਿਜ਼ਿਟ ਕਰ ਸਕਦੇ ਹੋ ਇਹਨਾਂ ਦਾ ਏਰੀਆ ਤੁਸੀਂ ਵੀ ਕਿਵੇਂ ਬਣਾਇਆ ਜਾਂਦਾ ਇਹਨੂੰ ਮਾਰੀ ਪਹੁੰਚ ਨਾ ਫਿਰ ਤੁਹਾਨੂੰ ਲੱਗੇ ਕੀ ਮਾਰਿਆ ਦੁਬਾਰੇ ਦੱਸਿਓ ਜੇ ਗਾਣੇ ਤੁਹਾਡੀ ਕੁਲਫੀ ਤੇ ਪਹੁੰਚ ਮਾਰੀ ਫਿਰ ਨਾ ਮੈਂ ਫਲੇਵਰ ਐਡ ਇਹ ਬਣਦੀ ਵੀ ਇੰਨਾ ਤੋਂ ਹੀ ਐ ਇਹ ਜੀ ਵੈਲਕਮ ਟੂ ਡੈਰੀ ਫਾਰਮ ਥੈਂਕ ਯੂ ਵਾਕ ਅਰਾਊਂਡ ਐਂਡ ਵਿਜ਼ਟ ਦੀ ਐਨੀਮਲਸ ਤੇ ਸਪੋਰਟ ਕਰਦੇ ਆ ਕਹਿੰਦੇ ਵੀ ਆਓ ਵੀ ਤੁਸੀਂ ਅੰਦਰ ਆ ਕੇ ਦੇਖੋ ਇੱਕ ਕਿਸਾਨ ਨੇ ਤਾਂ ਪੰਜਾਬੀ ਬਣਾ ਰਖਿਆ ਮੋਰ ਮੁਰਗੇ ਕੁੱਤੇ ਸਹੇ ਪਤਾ ਨਹੀਂ ਕੀ ਕੁਝ ਰੱਖੀ ਬੈਠਾ ਹੈਗਾ ਆਪੋ ਆਪਣੀ ਖਾਓ ਬਈ ਦੂਜੇ ਪਾਸੇ ਮੂੰਹ ਨਾ ਮਾਰੋ ਹੁਣ ਉਦੋਂ ਤਾਂ ਮੈਂ ਆ ਖਾਣੀ ਹੈ ਮੈਂ ਆ ਖਾਣੀ ਹੈ ਹੈ ਹੁਣ ਦੂਜੇ ਪਾਸੇ ਮੂੰਹ ਮਾਰਦੇ ਆ ਇਹ ਜਿਆਦਾ ਸਵਾਦ ਹੁਣ ਤੱਕ ਨਾ ਇਟਲੀ ਚ ਸਭ ਤੋਂ ਸਵਾਦ ਆਈਸਕ੍ਰੀਮ ਖਾਧੀ ਸੀਗੀ ਤੇ ਉਸ ਤੋਂ ਬਾਅਦ ਜੇ ਕਿਤੇ ਪਹਿਲੀ ਵਾਰੀ ਸਵਾਦ ਲੱਗੀ ਆਈਸਕ੍ਰੀਮ ਦਾ ਕੈਨੇਡਾ ਚ ਆ ਕੇ ਇਸ ਖਾਂ ਤੇ ਆ ਮਾਰੋ ਵਾਕੀ ਇੱਕ ਟੇਸਟ ਹੈਗਾ ਜਿਵੇਂ ਲੈ ਇਹਦੇ ਬਾਰੇ ਸੁਣਿਆ ਸੀਗਾ ਜਦੋਂ ਤੁਸੀਂ ਇੱਥੋਂ ਲੰਘੋਗੇ ਕਦੇ ਤਾਂ ਮਸਟ ਵਿਜ਼ਿਟ ਆ ਤੇ ਇੱਥੇ ਟਰਾਈ ਕਰਕੇ ਜਾਇਓ ਇੱਥੇ ਰੁੱਕ ਕੇ ਜਾਇਓ ਮਤਲਬ ਫਲੇਵਰ ਵੀ ਆ ਜੇ ਤੁਸੀਂ orange ਵਾਲੀ ਇਹ ਲਓਗੇ ਤਾਂ orange ਦਾ ਤੁਹਾਨੂੰ ਵਾਕਈ ਆ ਫਲੇਵਰ ਆਊਗਾ ਮੈਂ orange ਹੀ ਖਾ ਰਿਹਾ ਹਾਂ ਜੇ ਮੈਂਗੋ ਲੌਂਗ ਦਾ ਮੈਂਗੋ ਦਾ ਫਲੇਵਰ ਆਊਗਾ ਹਨਾ ਮਤਲਬ ਐਂ ਜੀ ਨਹੀਂ ਹੁੰਦਾ ਹੈਗਾ ਕਿ ਮਤਲਬ ਜਿਵੇਂ ਆਪਾਂ ਉਦਾਂ ਆਈਸਕ੍ਰੀਮ ਖਾਣੇ ਆ ਕਿ ਬਰਫ ਹੀ ਮੂੰਹ 'ਚ ਜਾਈ ਜਾਂਦੀ ਆ ਆਦਰਵਾਇਜ਼ ਹਾਂਜੀ ਮੋਸਟਲੀ ਕੀ ਹੁੰਦਾ ਹੈ ਬਰਫ ਦੇ ਵਿੱਚ ਰੰਗ ਜਾ ਘੋਲ ਕੇ ਉਹ ਬਰਫੀ ਖਵਾਈ ਜਾਂਦੇ ਆ ਦੰਦ ਜੇ ਠਾਰੀ ਜਾਂਦੀ ਐ ਪ੍ਰੋਪਰਲੀ ਕਰੀਮ ਆਈਸ ਦੀ ਕਰੀਮ ਬਣਾਈ ਹੋਈ ਜਿਹਨੂੰ ਆਈਸਕ੍ਰੀਮ ਕਹਿੰਦੇ ਆ ਜਿਵੇਂ ਦੁੱਧ ਦੀ ਕਰੀਮ ਨਹੀਂ ਹੋਣੀ ਬਣਾਈ ਓਵੇਂ ਲੱਗਦੀ ਐ ਤੇ ਉਹ ਇੱਥੇ ਆ ਕੇ ਪਤਾ ਲੱਗੂਗਾ ਇੱਥੇ ਖਾ ਕੇ ਕੈਨੇਡਾ ਵਾਲੇ ਵੀ ਮੈਨੂੰ ਲੱਗਦਾ ਮੋਸਟਲੀ ਕਈ ਵਾਰ ਸਾਰੇ ਖਾਂਦੇ ਆ ਸਾਰੇ ਵੈਸੇ ਤਾਂ ਲੰਘਦੇ ਆ ਖਾਂਦੇ ਆ ਜਾਂ ਜਦੋਂ ਵੀ ਹੁਣ ਤੁਸੀਂ ਰੁਕੋਗੇ ਟਰਾਈ ਕਰਿਓ ਅੰਦਰਲੇ ਪਾਸੇ ਇੱਧਰ ਟਰੈਕਟਰ ਡ੍ਰੈਕਟਰ ਵੀ ਖੜੇ ਆ ਤੇ ਸਾਰਾ ਇਹਨਾਂ ਦਾ ਬਣਾਇਆ ਹੋਇਆ ਹੈ ਯਾਰ ਅ이터 ਨੂੰ ਦਿਖਾ ਰਿਹਾ ਤੁਹਾਨੂੰ ਕੈਨੇਡਾ ਦੇ ਨਾਲ ਅਸਲ 'ਚ ਪਿੰਡ ਨੇ ਜਿਵੇਂ ਤੁਹਾਨੂੰ ਦੱਸ ਕੇ ਆਟਿਆਂ ਲੋਕ ਖੇਤੀਬਾੜੀ ਕਰਦੇ ਇੱਥੇ ਵੀ ਖੇਤੀ ਤਾਂ ਮਤਲਬਾ ਦੁਨੀਆ ਭਰ ਚ ਸਾਰੇ ਕਿਤੇ ਹੁੰਦੀ ਹੈ ਇਹ ਦੇਖੋ ਜੌਂਡੀਆ ਟਰੈਕਟਰ ਖੜਾ ਬੜਾ ਪੁਰਾਣਾ ਮਾਡਲ ਖੜਾ ਹੈਗਾ ਇੱਥੇ ਜੌਂਡੀਆ ਦਾ ਆਪਣੇ ਦਾ ਜੌਂਡੀਆ ਹਜੇ ਹੁਣ ਜੇ ਮਸ਼ਹੂਰ ਹੋਇਆ 10 ਸਾਲ ਦਾ ਅਜੇ ਤਾਂ ਕਿੰਨੇ ਪੁਰਾਣਾ ਮਾਡਲ ਹੋਣਾ ਇਹ ਜਿਹੜਾ ਇੱਥੇ ਖੜਾ ਆਹ ਦੇਖੋ ਲੋ ਵੀ ਸਾਢੇ 400 ਕਿਲੋਮੀਟਰ ਦਾ ਲਗਭਗ ਸਫ਼ਰ ਬਚਿਆ ਹੈ। ਸਾਢੇ 450 ਕਿਲੋਮੀਟਰ ਹੋਰ ਜਾਣਾ ਹੈ। ਤੇ ਟਾਈਮ ਵੀ ਹੋ ਗਏ ਕੋਈ 12.5 ਇੰਨਾ ਕੀ ਟਾਈਮ ਹੋਰ ਲੱਗਣਾ ਹੈ। 6:30 ਨੂੰ ਪਹੁੰਚਣ ਦਾ ਅਨੁਮਾਨ ਹੈ। ਕਿ ਕੈਲਗਰੀ ਦੇ ਨੇੜੇ ਲੱਗ ਜਾਗੇ। 1 ਘੰਟੇ 'ਚ 1100 ਕਿਲੋਮੀਟਰ ਤਾਂ ਹੈਵ ਟੂ ਕੱਢਣਾ ਮੈਂ। 11 ਘੰਟੇ 'ਚ 1100 ਕਿਲੋਮੀਟਰ। ਟਰੱਕ ਤੇ ਨਿਕਲਦਾ। ਸਾਢੇ 1150 ਵੀ ਕੱਢ ਦਈਏ ਤਾਂ ਵੀ ਕੋਈ ਵੱਡੀ ਗੱਲ ਨਹੀਂ। ਅੱਛਾ। ਇੱਥੇ ਸਫ਼ਰ ਵੱਧ ਨੇ ਵਿਟਦਾ ਹੈ ਨਾ ਹਾਂਜੀ ਹਾਂਜੀ ਲਗਾ ਸੜਕਾਂ ਸੜਕਾਂ ਵੀ ਹੈ ਹਾਂਜੀ ਅਸੀਂ ਪਹੁੰਚ ਗਏ ਜੀ ਰੈਵਲਸਟਾਕ ਇਹ ਛੋਟਾ ਜਿਹਾ ਸ਼ਹਿਰ ਹੈਗਾ ਪਰ ਦੇਖਣ ਵਾਲਾ ਘੁੰਮਣ ਫਿਰਨ ਵਾਲਾ ਹੈਗਾ ਤੇ ਅਗਲੀ ਵਾਰ ਜਦੋਂ ਕਦੇ ਆਵਾਂਗੇ ਤਾਂ ਇਹ ਸ਼ਹਿਰ ਘੁੰਮਾਂਗੇ ਤੇ ਇੱਥੇ ਇੱਕ ਗੁੰਡੋਲਾ ਰਾਈਡ ਹੁੰਦੀ ਆ ਤੇ ਉਹਦੇ ਉੱਤੇ ਤੁਸੀਂ ਜਾ ਸਕਦੇ ਹੋ ਤੇ ਇੱਥੇ ਹੁੰਦੇ ਨਾ ਰੈਵਲਸਟਾਕ ਚ ਨੇ ਆਪਣੇ ਗੋਲਡਨ ਆ ਵੀਰੇ ਇੱਥੇ ਜੀ ਰੈਵਲਸਟਾਕ ਵੀ ਹੈਗਾ ਬਾਕੀ ਹੋ ਗਿਆ ਨੀਅੰਸ ਵਗੈਰਾ ਹੈਗੀ ਅੱਛਾ ਸੁਣੀਏ ਕੈਨੀਨਜ਼ ਤੇ ਹੋਰ ਟਾਈਮ ਹੈ ਹਾਂਜੀ ਮਤਲਬ ਦੇਖਣ ਜੋ ਸ਼ਹਿਰ ਹੈ ਹਨ ਇਸ ਤੋਂ ਬਾਅਦ ਕਹਿੰਦੇ ਮਤਲਬ ਅੱਗੇ ਫੇਰ ਪਹਾੜੀ ਸ਼ੁਰੂ ਹੋ ਜਾਂਦੀ ਹੈ ਆ ਹੋਪ ਤੋਂ ਲੈ ਕੇ ਪਹਿਲਾਂ ਮੈਰਿਡ ਤੱਕ ਪਹਾੜੀਆਂ ਪੈਂਦੀਆਂ ਉਹ ਬਹੁਤ ਸੋਹਣਾ ਏਰੀਆ ਸੀਗਾ ਜਿੱਨਾ ਹੈ ਮੈਰਿਡ ਤੋਂ ਅੱਗੇ ਫਿਰ ਰੈਵਲਸਟੋਕ ਤੱਕ ਸਾਰਾ ਡਰਾਈ ਲੈਂਡ ਆਉਂਦੀ ਹੈ ਵਿੱਚ ਜਿਵੇਂ ਤੁਹਾਨੂੰ ਦਿਖਾਈ ਹੈ ਹਨ ਤੇ ਪਧਰਾ ਪਧਰਾ ਜਿਹਾ ਏਰੀਆ ਜਾਂਦਾ ਹੈ ਦੁਬਾਰਾ ਫੇਰ ਪਹਾੜੀ ਪੈਣੀਆਂ ਹੁਣ ਕਹਿੰਦੇ ਵੀ ਬੈਂਫ ਤੱਕ ਅੱਗੇ ਤੇ ਜਦੋਂ ਤੱਕ ਅਸੀਂ ਲਵਰਟਾ ਚ ਨਹੀਂ ਐਂਟਰ ਹੁੰਦੇ ਉਦੋਂ ਤੱਕ ਸਾਰੀਆਂ ਹੁਣ ਪਹਾੜੀਆਂ ਰਹਿਣਗੀਆਂ ਤੇ ਬਹੁਤ ਸੋਹਣੇ 뷰 ਆਉਣਗੇ ਦੁਬਾਰਾ ਫਿਰ ਤੇ ਦਿਖਾਵਾਂਗੇ ਨਾਲ ਨਾਲਾ ਰਸਤੇ ਚ ਅਸੀਂ ਰਸਤੇ ਜਾਂਦੇ ਰੁਕਿਆ ਜੀ ਰੌਜ਼ਰ ਪਾਸ ਇਹ ਜਦੋਂ ਸਰੀ ਤੋਂ ਜਾਂ ਵੈਨਕੂਵਰ ਤੋਂ ਨਿਕਲਦੇ ਆ ਕੈਲਗੇਰੀ ਤੱਕ ਦਾ ਸਭ ਤੋਂ ਹਾਈ ਐਲਟੀਟਿਊਡ ਏਰੀਆ ਸਭ ਤੋਂ ਉੱਚਾ ਥਾਂ ਜਾਂ ਉੱਚੀ ਸੜਕ ਤੇ ਇੱਥੇ ਜਿਹੜੀ ਹਾਈਟ ਹੈ ਕੋਈ 1330 ਮੀਟਰ ਦੀ ਦੱਸਦੇ ਆ ਤੁਸੀਂ ਲਾ ਲਓ ਆਪਣੇ ਹਿਸਾਬ ਚ ਲਾ ਲਓ 4-5000 ਫੁੱਟ ਹਨ ਤੇ ਇੰਨਾ ਕੁ ਜ਼ਿਆਦਾ ਪਿਆਰਾ ਏਰੀਆ ਇੰਨਾ ਵਧੀਆ ਲੱਗ ਰਿਹਾ ਦੇਖ ਕੇ ਦਿਖਾਉਣਾ ਤੁਹਾਨੂੰ ਬਾਈ ਜੀ ਸਵਰਗ ਐ ਸਵਰਗ ਹੈ ਵਾਕਈ ਸੁਣਦੇ ਸੀ ਵਾਕਈ ਸਵਰਗ ਹੈ ਅੱਜ ਦੱਸਿਓ ਬਈ ਕਮੈਂਟ ਕਰਕੇ ਕਿ ਕੈਨੇਡਾ ਵਾਲੇ BC ਵਾਲੇ ਜਿਹਨੂੰ ਸਵਰਗ ਕਹਿੰਦੇ ਨਾ ਸੱਚੀ ਹੈ ਕਨਾ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਮੈਂ ਤਾਂ ਰੀਅਲੀ ਐਡਾ ਯਾਰ ਖੂਬਸੂਰਤ ਰਸਤਾ ਹੈ ਨਾ ਤੇ ਆਹ ਦੇਖੋ ਚਾਰੇ ਪਾਸੇ ਇਧਰਲੇ ਪਾਸੇ ਬਾਈ ਕਹਿੰਦੇ ਸਿਰਫ ਅਗਸਤ ਤੇ ਸਤੰਬਰ 2 ਮਹੀਨੇ ਇਥੋਂ ਬਰਫ ਖੁਰਦੀ ਹੈ ਬਾਕੀ 10 ਮਹੀਨੇ ਕਹਿੰਦੇ ਤੁਹਾਨੂੰ ਇਥੇ ਬਰਫ ਮਿਲੇਗੀ ਤੇ ਇਧਰਲੇ ਪਾਸੇ ਉਹ ਅਰੋਜਰ ਪਾਸ ਬਾਈ ਜੀ ਅੱਛਾ ਉਹ ਦਰਲੇ ਪਾਸੇ ਗਲੇਸ਼ੀਅਰ ਹੈ ਉੱਥੇ ਤਾਂ ਹਜੇ ਹੀ ਬਰਫ ਹੈ ਤੇ ਬਾਈ ਜੀ ਇੱਕ ਜਿਹੜਾ ਤੁਸੀਂ ਮੈਨੂੰ ਦੱਸਦੇ ਸੀਗੇ ਟਰੱਕਿੰਗ ਦਾ ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਵੀ ਇੱਥੇ ਰੁਕਣਾ ਹੀ ਪੈਂਦਾ ਹੈ ਨਾ ਤੇ ਬ੍ਰੇਕ ਇਨਸਪੈਕਸ਼ਨ ਲਈ ਤਾਂ ਰੁਕਣੀ ਪੈਂਦਾ ਹਾਂਜੀ ਬ੍ਰੇਕ ਚੈੱਕ ਦੇ ਬ੍ਰੇਕ ਚੈੱਕ ਤੇ ਉਹ ਤੋਂ ਬਿਨਾਂ ਇੱਕ ਹੋਰ ਕਿਹੜਾ ਹੁੰਦਾ ਲੋਡ ਦਾ ਆਪਣਾ ਉਹ ਆਇਆ ਨੇ ਸਕੇਲ ਆਇਆ ਨੇ ਜੀ ਸਕੇਲ ਹਾਂਜੀ ਕਮਰਸ਼ੀਅਲ ਸਕੇਲ ਆਇਆ ਦੀ ਆ ਅੱਗੇ ਨਾ ਰਸਤੇ ਜਾਂਦੇ ਇੱਕ ਸਕੇਲ ਵਾਲਾ ਏਰੀਆ ਹੋਊਗਾ ਜਿੱਥੇ ਟਰੱਕ ਰੁਕਦੇ ਆ ਇਨਸਪੈਕਸ਼ਨ ਹੁੰਦੀ ਆ ਉਹਨਾਂ ਦੀ ਵੇਰਾ ਸਾਰਾ ਇਹਦਾ ਬ੍ਰੇਕਾਂ ਬਰੂਕਾਂ ਵੀ ਇਹਦੀਆਂ ਲੱਗਦੀਆਂ ਆ ਕਿ ਨਹੀਂ ਲੱਗਦੀਆਂ ਜਾਂ ਜਿਹੜਾ ਓਵਰ weight ਤਾਂ ਨਹੀਂ ਹੈਗਾ ਲੌਗ ਬੁੱਕ ਚੈੱਕ ਹੁੰਦੀ ਆ ਪ੍ਰੋਪਰਲੀ ਤੇ ਉਹ ਬੜੀ ਵਧੀਆ ਮੈਨੂੰ ਚੀਜ਼ ਲੱਗੀ ਆਪਣੇ ਕੋਈ ਕਿੰਨਾ ਟਾਈਮ ਦਾ ਚਲਾਈ ਜਾਂਦਾ ਕੋਈ ਨਹੀਂ ਪੁੱਛਦਾ ਵੀ ਤੂੰ ਕਿੰਨੇ ਟਾਈਮ ਤੋਂ ਤੁਰਿਆ ਹੋਣਾ ਤੇ ਇੱਥੇ ਸਾਰੇ ਥੋੜੇ ਥੋੜੇ ਟਾਈਮ ਬਾਅਦ ਨਾਲ ਸ਼ਹਿਰਾਂ ਚ ਰੁੱਕ ਸ਼ਹਿਰਾਂ ਤੋਂ ਬਾਅਦ ਜਦੋਂ ਇੱਕ ਸ਼ਹਿਰ ਲੰਘਦਾ ਉਹਦੀ ਪ੍ਰੋਪਰ ਚੈੱਕ ਅਪ ਹੁੰਦਾ ਟਰੱਕ ਦਾ ਤੇ ਉਹ ਏਰੀਆ ਦਿਖਾਵਾਂਗੇ ਕਿੰਨੀ ਵਧੀਆ ਗੱਲ ਹੈ ਯਾਰ ਤਾਂ ਹੀ ਕਰਕੇ ਮਤਲਬ ਵੀ ਰੋਡ ਸੇਫਟੀ ਕਰਕੇ ਐਕਸੀਡੈਂਟ ਕਰਕੇ ਹਨ ਤੇ ਉਹਨਾਂ ਤੋਂ ਬਚਾਉਣ ਲਈ ਤੇ ਜਦੋਂ ਹੁਣ ਅਸੀਂ ਰੈਵਲ ਸਟੋਕ ਲੰਗੇ ਹੋਏ ਆਂ ਰੈਵਲ ਸਟੋਕ ਤੇ 골ਡਨ ਦੇ ਵਿਚਾਲੇ ਖੜੇ ਆਂ ਤੇ 골ਡਨ ਤੋਂ ਬਾਅਦ ਆਉਣਾ ਬੈਂਫ ਜਿਹੜਾ ਸਭ ਤੋਂ ਮਸ਼ਹੂਰ ਏਰੀਆ ਹੈਗਾ ਬੈਂਫ ਤੇ ਉਹ ਜੀ ਪਹਾੜ ਹੋਣੇ ਜਿਹੜੇ ਤੁਹਾਨੂੰ ਪਿੱਛੇ ਦਿਖਦੇ ਆ ਤੇ ਕੋਸ਼ਿਸ਼ ਕਰਾਂਗੇ ਫਿਰ ਉੱਥੇ ਜਾਂਦੇ ਰਾਹ ਜਾਂਦੇ ਤੁਹਾਨੂੰ ਦਿਖਾਉਣਾ ਫਟ ਲੰਬਾ ਹੋ ਬਾਈ ਇਹ ਇਕਲਾ 53 ਫੁੱਟ ਟ੍ਰੇਲਰ ਹੈ ਜੀ 53 ਦਾ ਟ੍ਰੇਲਰ ਅੱਗੇ ਇੰਗਲੈਂਡ ਤੇ 72 ਫੁੱਟ ਮੰਨਦੇ 72 ਫੁੱਟ ਸਭ ਤੋਂ ਲੰਬਾ ਟਰੱਕ ਕਿੰਨਾ ਹੁੰਦਾ ਕੈਨੇਡਾ ਚ ਕੈਨੇਡਾ ਜੀ ਆਪਣੇ ਦੋ ਪਾਏ ਨੇ 75 ਫੁੱਟੇ 53 ਹਾਂਜੀ 53 53 ਦੇ ਦੋ ਹਾਂਜੀ ਉਹ ਆਲਮੋਸਟ ਮਤਲਬ ਰਫਲੀ ਜਿਹਾ 150 ਮੀਟਰ ਵੱਟ ਹੋ ਜਾਣਾ ਸਵਾ 100 ਫੁੱਟ ਲੰਬੇ ਟਰੱਕ ਹੈਗੇ ਇੱਥੇ ਇਹ ਜਾਂਦਾ ਜੀ ਸੜਕਾਂ ਦੇ ਨੱਚਦੇ ਇਹਨੂੰ ਕਹਿੰਦਾ ਇਹਨੂੰ ਕਹਿੰਦਾ ਜੱਟ ਨੇ ਟਰਾਲਾ ਪਾਉਣਾ ਢਾਲੇ ਦੇ ਮੰਦਰ ਟੋਣਾ ਐਨੇ ਟਰਾਲੇ ਚੱਲੀਏ ਜੀ ਲੈ ਵੀ ਅੱਗੇ ਵਧਾਈਏ ਸਫਰ ਤੇ ਤੁਰਦੇ ਤੁਰਦੇ ਦੇਖਦੇ ਜਾਓ ਰੌਣਕ ਮੇਲਾ ਮਣਦੇ ਜਾਓ ਹੈ ਬ੍ਰਿਟਿਸ਼ ਕਲੰਬੀਆ ਛੱਡਣ ਨੂੰ ਸੱਚੀ ਜੀ ਨਹੀਂ ਕਰਦਾ ਯਾਰ ਇੰਨਾ ਸੋਹਣਾ ਹੈਗਾ ਹੁਣ ਅਲਬਰਟਾ 'ਚ ਤਾਂ ਪਹਾੜ ਖਤਮ ਹੋ ਜਾਣਗੇ ਜਾ ਕੇ ਤੇ ਅਲਬਰਟਾ 'ਚ ਥੋੜੇ ਜੀ ਪਹਾੜ ਹੈ ਬਸ ਜ਼ਿਆਦਾ ਨਹੀਂ ਹੈਗੇ ਕੀ ਖੁੱਪ ਗਿਆ ਚਲੋ ਭਾਈ ਜੀ ਏ ਰੋਡ ਨਾ ਵਾਕਈ ਇੰਨਾ ਜਿਆਦਾ ਸੋਹਣਾ ਹੈ ਕਿ ਇਹਨੂੰ ਦੇਖ ਕੇ ਬੰਦੇ ਦਾ ਚਿੱਤ ਨਹੀਂ ਭਰਦਾ ਜਿਹਨੂੰ ਅਸਲ 'ਚ ਕੁਦਰਤ ਦੀ ਖੂਬਸੂਰਤੀ ਕਹਿੰਦੇ ਆ ਨਾ ਵੀ ਰੱਬ ਨੇ ਆਪ ਬਣਾਇਆ ਆਪਣੇ ਹੱਥਾਂ ਨਾਲ ਤਾਂ ਉਹ ਬ੍ਰਿਟਿਸ਼ ਕਲੰਬੀਆ ਹੈਗਾ ਦੁਨੀਆਂ ਦੇ ਅਸੀਂ ਬਹੁਤ ਸਾਰੇ ਸੜਕਾਂ ਤੇ ਸਫ਼ਰ ਕੀਤਾ ਹੈਗਾ ਤੇ ਬਹੁਤ ਘੱਟ ਰੋਡ ਸਾਨੂੰ ਇਹੋ ਜਿਹੀ ਮਿਲੇ ਨੇ ਜਿਹੜੇ ਇੰਨੇ ਜਿਆਦਾ ਖੂਬਸੂਰਤ ਹੋਣ ਦੁਨੀਆ ਦੀ ਸਭ ਤੋਂ ਸੋਹਣੀ ਸੜਕ ਤੇ ਖੜਨਾ ਵੀ ਮਨ ਹੈ ਮਜ਼ਾ ਬ੍ਰੇਕ ਲੈਣੇ ਪੈਂਦੇ ਐ ਐਮਰਜੈਂਸੀ ਬ੍ਰੇਕ ਲਾਈ ਹੋਏ ਆ ਨਿਆਣੇ ਕਰਕੇ ਵਾਹ ਕਿਆ ਬਾਤ ਹੈ ਨਹੀਂ ਤਾਂ ਨਾ ਜਿਵੇਂ ਆਪਣੇ ਇੰਡੀਆ 'ਚ ਖੜਦੇ ਆ ਥਾਂ ਥਾਂ ਤੇ ਗੱਡੀਆਂ ਹੀ ਖੜੀਆਂ ਘਰਿਆ ਕਰਨ ਤੇ ਤੇ ਰੋਕ ਨਹੀਂ ਸਕਦੇ ਰੈਸਟ ਏਰੀਏ ਤੋਂ ਬਿਨਾ ਜੇ ਐਮਰਜੈਂਸੀ ਤੇ ਆ ਹੀ ਰੁਕੋਗੇ ਆ ਜਾਂਦੇ ਆ ਟਰਾਲੇ ਨੱਚਦੇ ਸੜਕਾਂ ਨਾਲ ਇਥੋਂ ਦੀ ਇੰਨੀਆਂ ਵਧੀਆ ਤੇ ਤੁਰਿਆਂ ਨੂੰ ਤਕਰੀਬਨ ਹੋਏ 7 ਘੰਟੇ ਤੇ ਹਜੇ ਤੱਕ ਐ ਨਹੀਂ ਫੀਲ ਹੋਣ ਲੱਗਿਆ ਵੀ ਇੰਨਾ ਸਫ਼ਰ ਕੱਢੇ ਮੈਨੂੰ ਲੱਗਦਾ ਕਿੰਨਾ ਕੱਢਦਾ ਭਾਈ ਆਰਾਊਂਡ 700 ਕਿਲੋਮੀਟਰ 700 ਕਿਲੋਮੀਟਰ 7 ਘੰਟੇ ਦੀ 700 ਕਿਲੋਮੀਟਰ ਸਫ਼ਰ ਕੱਢਦਾ ਸੀ ਤੇ ਜਿਵੇਂ ਜੇ ਆਪਣੇ ਆਪਣੇ ਵੈਸੇ ਹੁਣ ਤਾਂ ਵਧੀਆ ਰੋਡ ਬਣੀ ਜਾਂਦੇ ਆ ਪਰ ਆਪਣੇ ਹੁੰਦਾ ਹੈ ਸਪੀਡ ਜ਼ਿਆਦਾ ਸਲੋ ਹੁੰਦੀ ਹੈ ਕਦੇ ਕੀ ਆ ਗਿਆ ਅੱਗੇ ਕਦੇ ਕੀ ਆ ਗਿਆ ਕਦੇ ਕਿਸ ਨੇ ਬ੍ਰੇਕ ਮਾਰਦੇ ਇਥੇ ਕਾਨੂੰਨ ਇੱਕੋ ਜਿਹਾ ਸਾਰੇ ਕੋ ਲੇਨ ਚ ਤੁਰੇ ਜਾਂਦੇ ਬੰਦਾ ਥੱਕਦਾ ਨਹੀਂ ਕਿਸੇ ਨੇ ਇਧਰ ਉਧਰ ਨਹੀਂ ਕਰਨਾ ਕਿਸੇ ਨੇ ਓਵਰਟੇਕ ਨਹੀਂ ਕਰਨਾ ਜਿੱਥੇ ਨਿਸ਼ਾਨੀ ਓਵਰਟੇਕ ਦੀ ਸਿਰਫ ਉਥੋਂ ਹੋਣਾ ਹੈ ਨਾ ਤੇ ਵੱਡੀ ਗੱਲ ਨਾ ਹੀ ਸੜਕ ਤੇ ਇੱਕ ਵੀ ਟੋਲ ਪਲਾਜਾ ਹੈ ਅਜੇ ਤੱਕ 700 ਕਿਲੋਮੀਟਰ ਚ ਇੱਕ ਵੀ ਟੋਲ ਪਲਾਜ ਨਹੀਂ ਐਥੇ ਟੋਲ ਪਲਾਜ ਹੈ ਨਹੀਂ ਬਾਈ ਨਹੀਂ ਕੈਨੇਡਾ ਚ ਹੈ ਜੀ ਕੈਨੇਡਾ ਚ ਹੈ ਨਹੀਂ ਨਹੀਂ ਲਓ ਜੀ ਕੈਨੇਡਾ ਚ ਕਹਿੰਦੇ ਟੋਲ ਟੋਲ ਟੈਕਸ ਵੀ ਨਹੀਂ ਹੈਗਾ ਤੇ ਸਿੱਧਾ ਜਦੋਂ ਕਾਰ ਨਵੀ ਲੈਣੀ ਉਦੋਂ ਹੀ ਟੈਕਸ ਪਾਉਂਦੇ ਇੱਕ ਵਾਰ ਉਦੋਂ ਬਿਨਾ ਕੋਈ ਟੈਕਸ ਨਹੀਂ ਉਦੋਂ ਬਿਨਾ ਨਹੀਂ ਹੈਗਾ ਐਕਸਪੈਸ ਲੈਣਾ ਹੈਗੇ ਐਂ ਸਮ ਟਾਈਮ ਸਾਈਡ ਸਿਟੀ ਬਿਜੀ ਸਿਟੀ ਜਾਂ ਚਾ ਅੱਛਾ ਉਧਰ ਟ੍ਰੈਂਟੋ ਸਾਈਡ ਆ ਹਾਂ ਉਹ ਜੁੱਡੀ ਮਰਜੀ ਆ ਜਾਣਾ ਨਹੀਂ ਜਾਣਾ ਉੱਚ ਇਹ ਨਵੀਂ ਗੱਲ ਸੁਣੀਏ ਨਹੀਂ ਮੈਨੂੰ ਲੱਗਦਾ ਇੰਗਲੈਂਡ ਯੂਰਪ ਸਾਰੀ ਦੇ ਟੋਲ ਪਲਾਜੇ ਪਹਿਲਾਂ ਦੇਖਿਆ ਅਮਰੀਕਾ ਚ ਹੈਗੇ ਅਮਰੀਕਾ ਜੀ ਵੀ ਸੇਮ ਆ ਵੀਰੇ ਸੇਮ ਆ ਹਾਂ ਜੀ ਵੈਸਟ ਸਾਈਡ ਦਾ ਐਕਸਪੈਸ ਲੈਣਾ ਵਾ ਹਾਂ ਜੀ ਉਹਨਾਂ ਜੀ ਤੁਸੀਂ ਜਾਣਦੇ ਹੋ ਨਹੀਂ ਤਾਂ ਮਤਲਬ ਦੂਜੇ ਜੀ ਵੀ ਜਾ ਸਕਦੇ ਹੋ ਠੀਕ ਹੈ ਉਹ ਮਰਜ਼ੀ ਹੈ ਹਾਂ ਜੀ ਈਸਟ ਸਾਈਡ ਹੈਗੇ ਆ ਤੇ ਐਸੀ ਦਾ ਮਤਲਬ ਹਾਈਵੇ ਜਿਹੜਾ ਬਣਿਆ ਹੋਇਆ ਜਿੱਥੇ ਅਸੀਂ ਜਾ ਰਹੇ ਹਾਂ ਕੈਨੇਡਾ ਦਾ ਕੈਨੇਡਾ ਦਾ ਸਭ ਤੋਂ ਇੱਕ ਨੰਬਰ ਰੋਡ ਹੈ ਇਹ ਇਹ ਮਤਲਬ ਇਹ ਕਲਾਸ کہہ ਸਕਦੇ ਹੋ ਜਦੋਂ ਇਹਦੇ ਤੇ ਟੋਲ ਟੈਕਸ ਨਹੀਂ ਹੈ ਕਿ ਬਾਕੀ ਤਾਂ ਹੋਣੀ ਹੀ ਗਈ ਆ ਰਸਤੇ 'ਚ ਨਾ ਮੈਂ ਤੁਹਾਨੂੰ ਇੱਕ ਆ ਹੋਰ ਏਰੀਆ ਦਿਖਾਉਣ ਲਈ ਰੁਕੇ ਆ ਤੇ ਇੱਥੇ ਚੇਨ ਆਪ ਏਰੀਆਜ਼ ਬਣੇ ਹੋਏ ਆ ਸਾਰੇ ਰੋਡ ਤੇ ਤੇ ਇੱਥੇ ਸਪੈਸ਼ਲੀ ਵਿంటర్ ਦੇ ਵਿੱਚ ਮਤਲਬ ਗੱਡੀਆਂ ਖੜਾਈਆਂ ਜਾਂਦੀਆਂ ਟਾਇਰਾਂ ਤੇ ਚੇਨ ਚੜਾਉਣ ਲਈ ਕਿਉਂਕਿ ਜਿਹੜਾ ਇਹ ਏਰੀਆ ਹੈ ਆ ਇੱਥੇ ਮਾਈਨਸ ਚ ਟੈਂਪਰੇਚਰ ਹੁੰਦਾਗਾ ਮਾਈਨਸ ਭਾਈ ਜੀ ਮਾਈਨਸ ਕਿੰਨਾ ਚੱਲਿਆ ਜਾਂਦਾ ਹੈ ਮਾਈਨਸ ਵੀ ਇੱਥੇ 50 30 30 ਦਾ ਆਵਾਲ ਸ਼ਾਇਦ ਬਾਈ ਦੀ ਆਉਂਦੀ ਹੋਣੀ ਦੂਰ ਨੇ ਥੋੜਾ ਜਿਹਾ ਬਾਈ ਕਹਿੰਦਾ ਮਾਈਨਸ 20 ਜਾਂ 30 ਡਿਗਰੀ ਇੱਥੇ ਤੁਸੀਂ ਦੇਖ ਲਓ ਇੰਨਾ ਜ਼ਿਆਦਾ ਠੰਡ ਪਈ ਹੈ ਇਹ ਸਾਰਾ ਬਰਫ਼ ਨਾ ਪੜਿਆ ਹੁੰਦਾ ਰੋਡ ਹਾਂ ਜੀ ਸਾਰਾ ਜੀ ਸਾਰੇ ਦਾ ਆ ਵੀ ਰਿਵਰ ਜੰਮ ਜਾਂਦਾ ਸਾਰਾ ਅੱਛਾ ਦਰਿਆ ਵੀ ਜੰਮ ਜਾਂਦਾ ਹੈ ਇਹ ਸੜਕ ਤੇ ਸਾਰੇ ਬਰਫ਼ ਹੁੰਦੀ ਹੈ ਬਰਫ਼ ਹੁੰਦੀ ਸਾਰਾ ਏਰੀਆ ਜੀ ਹਾਂ ਜੀ ਨੋਰਮਲ ਜਣ ਕੇ ਵਿంటర్ ਚ ਹਾਂ ਜੀ ਪਾਪਰ ਕਰਦਾ ਨਹੀਂ ਉਹ ਮਾਈਨਿੰਗ ਚੀਜ਼ ਹੈ ਰੱਕਾਂ ਵਾਲੇ ਲਈ ਦੇਖ ਲੋ ਯਾਰ ਕਿੰਨਾ ਔਖਾ ਹੁੰਦਾ ਹੋਊ ਆਪਣੇ ਬੰਦਿਆਂ ਲਈ ਇਸ ਇਨਾ ਰਾਹਾਂ ਤੇ ਡਰਾਈਵ ਕਰਨਾ ਆ ਸਾਰੇ ਪਹਾੜਾਂ ਦੇ ਨਾ ਜਮਾ ਚਿੱਟੇ ਹੋਏ ਹੁੰਦੇ ਆ ਇਹ ਇਹ ਸਾਰਾ ਬੀਸੀ ਹੁਣ ਖਤਮ ਹੋਣ ਵਾਲਾ ਹੈ ਅਲਬਰਟਾ ਸ਼ੁਰੂ ਹੋਣ ਵਾਲਾ ਹੈ ਅਲਬਰਟਾ ਚ ਐਂਟਰ ਹੋਣ ਵਾਲੇ ਆ ਅਸੀਂ ਹੁਣ ਤਾਂ ਥੋੜਾ ਜਿਹਾ ਫਿਰ ਵੀ ਸੌਖਾ ਕਿਉਂਕਿ ਗੂਗਲ ਮੈਪ ਵਗੈਰਾ ਹੈਗੇ ਆ ਪੁਰਾਣੇ ਟਾਈਮਾਂ 'ਚ ਤੁਸੀਂ ਦੇਖ ਲੋ ਜਿਹੜੇ ਆਪਣੇ ਬਾਬੇ 80 90 'ਚ ਆਏ ਆ ਉਹਨਾਂ ਨੂੰ ਇਹ ਟਰੱਕ ਚਲਾਉਣੇ ਕਿੰਨੇ ਔਖੇ ਹੋਣਗੇ ਉਦੋਂ ਨਾ ਤਾਂ ਸੜਕਾਂ ਬਾਈ ਕਹਿੰਦੇ ਪਹਿਲਾਂ ਤਾਂ ਹੁਣ ਤਾਂ ਸਾਰਾ ਫੋਰ ਲਾਈਨ ਵਧੀਆ ਸੜਕਾਂ ਬਣੀਆਂ ਹੋਈਆਂ ਤੇ ਪਹਿਲਾਂ ਸਿੰਗਲਰ ਰੋਡ ਸੀ ਕਹਿੰਦੇ ਸਾਰੇ ਤੇ ਬਾਕੀ ਉਦੋਂ ਦਾ ਮਤਲਬ ਹੈ ਬਾਈ ਜਿਵੇਂ ਹੁਣ ਗੂਗਲ ਮੈਪ ਪਹਿਲਾਂ ਕਹਿੰਦੇ ਚਲਾਉਂਦੇ ਹੁੰਦੇ ਸੀਗੇ ਸਾਰੇ ਆਪਣੇ ਦੱਸਦੇ ਆ ਪੁਰਾਣੇ ਬੰਦੇ ਜਿਹੜੇ ਮੈਪਸ ਦੇ ਹਿਸਾਬ ਨਾਲ ਚੱਲਦੇ ਜਿਹੜੇ ਲੈਸ ਮੈਪ ਆ ਜਾਂਦੇ ਆ ਜਿਹੜਾ ਨਕਸ਼ਾ ਜਿਹੜਾ ਆਪਾਂ ਪੜਨ ਨੂੰ ਨਕਸ਼ਾ ਨਹੀਂ ਆਪਣੇ ਸਟੱਡੀ 'ਚ ਵਰਤਦੇ ਹੁੰਦੇ ਹਨਾ ਉਹ ਨਕਸ਼ੇ ਦੇ ਹਿਸਾਬ ਨਾਲ ਰੋਡ ਲੈ ਕੇ ਦੇਖ ਲੋ ਚੱਲਦੇ ਕਿੰਨਾ ਔਖਾ ਸੀ ਪੁਰਾਣਿਆਂ ਨੇ ਆਪਾਂ ਨੂੰ ਐ ਲੱਗਦਾ ਹੁੰਦਾ ਵੀ ਹੁਣ ਔਖਾ ਹੈਗਾ ਜਿਹੜੇ ਹੁਣ ਸਟ੍ਰੈਗਲ ਕਰ ਰਹੇ ਬੰਦੇ ਮੈਨੂੰ ਲੱਗਦਾ ਹੁਣ ਬਹੁਤ ਔਖਾ ਹੈ ਪੁਰਾਣੇ ਬਾਬਿਆਂ ਨੇ ਬਹੁਤ ਔਖੇ ਟਾਈਮ ਦੇਖੇ ਹੋਏ ਨੇ ਕਿਵੇਂ ਇੱਥੋਂ ਲੰਘਦੇ ਹੋਣਗੇ ਆਹ ਰੋਡ ਨੂੰ ਸਭ ਤੋਂ ਡੇਂਜਰਸ ਰੋਡ ਮੰਨਿਆ ਜਾਂਦਾ ਸੀਗਾ ਜਿੱਦ ਜਿੱਦੋਂ ਕੋਕਾ ਹਿੱਲ ਤੋਂ ਵਲੌਗ ਸ਼ੁਰੂ ਕੀਤਾ ਨਾ ਕੋਕਾ ਹਿੱਲ ਤੋਂ ਲੈ ਕੇ ਜਿੰਨਾ ਸੀ ਤੁਰੇ ਜਾਂਦੇ ਹੁਣ ਅਸੀਂ 800 850 ਕਿਲੋਮੀਟਰ ਕੱਢਿਆ ਸਾਰਾ ਬਰਫ ਨਾਲ ਭਰਿਆ ਹੁੰਦਾ ਇਹ ਰੋਡ ਤਕਰੀਬਨ 10 ਘੰਟਿਆਂ ਦੇ ਲੰਬੇ ਸਫ਼ਰ ਬਾਅਦ ਅਲਬਰਟਾ 'ਚ ਸਾਡਾ ਸਵਾਗਤ ਹੋਣ ਜਾ ਰਿਹਾ ਜੀ ਤੇ ਆਹ ਸਾਹਮਣੇ ਦੇਖੋ ਬੈਂਫ ਇਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਕਮਾਉਣੇਗਾ ਤੇ ਬੈਂਫ ਲੇਕ ਲੂਇਸ ਉੱਥੇ ਲੈ ਕੇ ਚਲਾਂਗੇ ਬੈਂਫ ਇਹ ਤੋਂ ਨੇੜੇ ਹੀ ਰਹਿ ਗਿਆ ਨੈਸ਼ਨਲ ਪਾਰਕ ਹੈ ਹੁਣ ਜਿੱਥੇ ਅਸੀਂ ਤੁਰੇ ਫਿਰਦੇ ਹਾਂ ਬੈਂਫ ਨੈਸ਼ਨਲ ਪਾਰਕ ਕੈਨੇਡਾ ਦਾ ਠੀਕ ਹੈ ਕਿੰਨੀ ਕਿੰਨੀ ਦੂਰ ਹੈ ਬਈ ਇਹ ਤੋਂ ਬੈਂਫ ਕਿੰਨੀ ਦੂਰ ਹੈ ਜੀ ਬੈਂਫ ਉਹਨੇ ਘੱਟ ਕੇ ਇੱਥੇ ਹੈਗਾ ਜੀ ਅੱਛਾ ਇੱਥੋਂ ਇੱਕ ਘੰਟੇ ਦੀ ਡਰਾਈਵ ਹੈ ਇੱਥੋਂ ਨੈਸ਼ਨਲ ਪਾਰਕ ਸ਼ੁਰੂ ਹੋ ਗਿਆ ਓ ਸਾਹਮਣੇ ਜਿਹੜਾ ਝੰਡਾ ਝੂਲਦਾ ਦਿਖ ਰਿਹਾ ਹੈ ਤੁਹਾਨੂੰ ਉਧਰ ਅਲਬਰਟ ਬ੍ਰਿਟਿਸ਼ ਕੋਲੰਬੀਆ ਦਾ ਬਾਰਡਰ ਹੈਗਾ ਇੱਥੇ ਉਹ ਉੱਥੇ ਲਿਖਿਆ ਵੈਲਕਮ ਟੂ ਬ੍ਰਿਟਿਸ਼ ਕੋਲੰਬੀਆ ਮੈਨੂੰ ਦਿਖ ਰਿਹਾ ਹੈਗਾ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵੈਲਕਮ ਪਾਇਆ ਹੋਇਆ ਹੈਗਾ ਉਹ ਦੇਖੋ ਤੇ ਇੱਥੋਂ ਬ੍ਰਿਟਿਸ਼ ਕੋਲੰਬੀਆ ਕੇ ਖਤਮ ਹੋ ਗਿਆ ਜੀ ਤੇ ਅੱਗੇ ਸ਼ੁਰੂ ਕੀ ਹੁੰਦਾ ਹੈਗਾ ਅਲਬਰਟਾ ਬਸ ਚੰਦ ਕੁ ਮਿੰਟਾਂ ਨੂੰ ਕੈਨੇਡਾ ਦੀ ਦੂਜੀ ਸਟੇਟ 'ਚ ਅਸੀਂ ਪੈਰ ਰੱਖਣ ਲੱਗੇ ਆਂ ਤੇ ਇਹ ਸਟੇਟ ਹੈ ਜੀ ਜੀ ਚ ਹੁਣ ਆਪਾਂ ਘੁੰਮਣਾ। ਇਸ ਤੋਂ ਬਾਅਦ ਚ ਇਦੋਂ ਅਗਲੇ ਆਉਂਦੀ ਹੈ ਸਸਕਾਟੂਨ। ਉਸ ਤੋਂ ਅੱਗੇ ਆਉਂਦੀ ਹੈ ਮੇਰੇ ਖਿਆਲ ਚ ਮੈਨੀਟੋਬਾ। ਮੈਨੀਟੋਬਾ ਤੋਂ ਅੱਗੇ ਆਉਂਦੀ ਹੈ ਅੰਟਾਰੀਓ ਤੇ ਇਸ ਤੋਂ ਬਾਅਦ ਚ ਅੰਟਾਰੀਓ ਜਾਣਾ ਵਿਚ ਲੀਆਂ ਦੋ ਸਟੇਟਾਂ ਦੇ ਫੇਰ ਘੁੰਮਾਂਗੇ। ਇੱਥੋਂ ਅਲਬਰਟਾ ਸ਼ੁਰੂ ਹੋ ਗਿਆ। ਵੈਸੇ ਇੱਥੋਂ ਦਾ ਅਜੇ ਤੱਕ ਇੱਕੋ ਜਿਹਾ ਲੱਗਦਾ ਹੈ। ਉਵੇਂ ਪਹਾੜ ਹੈ BC ਵਾਲੇ। ਆ ਜਿਵੇਂ ਜਿਵੇਂ ਬ੍ਰਿਟਿਸ਼ ਕਲੰਬੀਆ ਹੁਣ ਖਤਮ ਹੋ ਜੂ ਨਾ ਤੇ ਤੇੋਂ ਤੇ ਉਹ ਪਹਾੜ ਖਤਮ ਹੋ ਜਾਣਗੇ। ਇੱਥੋਂ ਤੁਸੀਂ ਦੇਖ ਸਕਦੇ ਹੋ। ਸਾਹਮਣੇ ਕਿਉਂ ਜੰਗਲ ਬਿਲਕੁਲ ਉਹ ਪਰਾਂ ਬੀਸੀ ਵਾਲਿਓ ਪਿਆਰ ਤੁਹਾਨੂੰ ਬਹੁਤ ਸਾਰਾ ਛੱਡ ਕੇ ਚੱਲਿਆ ਹੁਣ ਤੁਹਾਡੀ ਸਟੇਟ ਨੂੰ ਅਸੀਂ ਆਫੀਸ਼ੀਅਲੀ ਦੇਖਣ ਲੱਗਿਆ ਸੱਚੀ ਜਾਣੂ ਜੀ ਨਹੀਂ ਕਰਦਾ ਬੀਸੀ ਚੋਂ ਇੰਨਾ ਇੰਨਾ ਸੋਹਣਾ ਤੇ ਇੰਨਾ ਜੀ ਲੱਗਿਆ ਸੀਗਾ ਤੇ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ ਜਿਨ੍ਹਾਂ ਨੇ ਇੰਨੇ ਦਿਨ ਸਾਡਾ ਸਾਥ ਦਿੱਤਾ ਕਮਾਇਆ ਫਰਾਇਆ ਤੇ ਜਿਨ੍ਹਾਂ ਜਿਨ੍ਹਾਂ ਨੂੰ ਮਿਲੇ ਉਹਨਾਂ ਨੂੰ ਵੀ ਅਗੇਨ ਕੁਲਦੀਪ ਭੈਣ ਨੂੰ ਸੁਖ ਨੂੰ ਰਿੱਕੀ ਬਾਈ ਨੂੰ ਤੇ ਦੂਜੀ ਭੈਣ ਨੂੰ ਸਾਰਿਆਂ ਨੂੰ ਪਿਆਰ ਬੜਾ ਸੋਣਾ ਲੱਗਿਆ ਉਮੀਦ ਹੈ ਵੀ ਪ੍ਰਮਾਤਮਾ ਦਿਨ ਲਿਆਵੇ ਦੁਬਾਰਾ ਫੇਰ ਆਵਾਂਗੇ ਜਲਦੀ ਤੇ ਫੇਰ 20-25 ਦਿਨ ਘੁੰਮ ਕੇ ਜਾਵਾਂਗੇ ਲੈ ਵੀ 2.5 ਘੰਟਿਆਂ ਦਾ ਸਫ਼ਰ ਬਚੇਗਾ ਤੇ 8 ਵਜੇ ਵਿਚਾਰੇ ਹੁਣ ਤੇ ਆਪਾਂ ਪਹੁੰਚਣ ਵਾਲੇ ਜੀ ਬੈਂਫ ਦੇ ਨੇੜੇ ਬੈਂਫ ਰਹਿ ਗਿਆ ਸਾਨੂੰ ਸਿਰਫ 100 ਸਵਾ 100 ਕਿਲੋਮੀਟਰ ਰੌਕੀ ਮਾਊਂਟੇਨ ਸਟਾਰਟ ਹੋ ਗਿਆ ਕਹਿੰਦੇ ਇਹਨਾਂ ਨੂੰ ਰੌਕੀ ਮਾਊਂਟੇਨ ਬੋਲਦੇ ਆ ਗੰਗੇ ਗੰਗੇ ਪਹਾੜ ਹੁਣ ਜੰਗਲ ਖਤਮ ਹੋ ਜਾਊਗਾ ਤੇ ਗੰਗੇ ਪਹਾੜ ਆਉਣਗੇ ਸਾਰੇ ਇਹਨਾਂ ਦੇ ਵਿੱਚ ਹੀ ਬੈਂਫੈਂਡ ਉਹ ਸਾਹਮਣੇ ਦਿਖਣ ਲੱਗੇ ਹੋਣੇ ਕਰ ਨਹੀਂ ਗੰਗੇ ਗੰਗੇ ਪਹਾੜ ਮੇਨ ਲਾਦਾ ਥੱਲੇ ਜੰਗਲ ਗ੍ਰੀਨਰੀ ਖਟੀ ਜਾਂਦੀ ਐ ਬੀਸੀ ਤੋਂ ਜਿਉਂ-ਜਿਉਂ ਵਧੀਆਂ ਜਾਂਦੇ ਆ ਗਾਂ ਨੂੰ ਤੇ ਗ੍ਰੀਨਰੀ ਖਤਮ ਹੋ ਰਹੀ ਐ ਲੈ ਵੀ ਅੱਜ ਦਾ ਵਲੌਗ ਹੁਣ ਰਸਤੇ 'ਚ ਕਰਦੀ ਐ ਸਮਾਪਤ ਕਿਉਂਕਿ ਕੈਲਗਰੀ ਪਹੁੰਚਦਿਆਂ ਨੂੰ ਸਾਨੂੰ ਹੋ ਜਾਣਾ ਹਨੇਰਾ ਤੇ ਬਾਈ ਹੁਣੇ ਨੇ ਹਰਮਨੀਅਚ ਬਹੁਤ ਸਾ ਦਿੱਤਾ ਬਹੁਤ ਨਵੀਆਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਮੈਨੂੰ ਇਹ ਲੱਗਦਾ ਇਹ ਸਭ ਤੋਂ ਐਕਸਪਰਟ ਬੰਦੇ ਸੀ ਸਾਡੇ ਨਾਲ ਆਉਣ ਵਾਲੇ ਤੋਂ ਵਧੀਆ ਨਹੀਂ ਹੋ ਸਕਦਾ ਸੀ ਕੱਲੀ ਕੱਲੀ ਚੀਜ਼ ਬਾਰੇ ਦੱਸਣਾ ਕਿ ਇੱਥੇ ਆ ਹੈ ਇੱਥੇ ਆ ਹੈ ਨਾ ਤੇ ਬਹੁਤ ਥਾਵੇਂ ਰੁਕੇ ਇੰਜੋਏ ਕੀਤਾ ਤੇ ਹੁਣ ਕੱਲ ਤੋਂ ਤੁਹਾਨੂੰ ਵਲੌਗ ਕੈਲਗਰੀ ਦੇ ਦੇਖਣ ਨੂੰ ਮਿਲਣਗੇ ਨੇੜੇ ਤੇੜੇ ਦਾ ਏਰੀਆ ਸਾਰਾ ਇਹਨਾਂ ਨਾਲ ਘੁੰਮਣਾ ਆਪਾਂ ਤੇ ਬਾਕੀ ਜੁੜੇ ਰਹੋ ਆਪਣੇ ਕੈਨੇਡਾ ਦੇ ਇਸ ਸਫ਼ਰ ਨਾਲ ਅੱਜ ਦੀ ਕਰਦੇ ਹਾਂ ਸਮਾਪਤੀ ਮਿਲਦੇ ਹਾਂ ਜੀ ਨਵੇਂ ਵਲੌਗਸ ਅਗਲੀ ਵੀਡੀਓ ਦੇ ਨਾਲ ਗੁੱਡ ਬਾਏ ਸਸਕੀ ਕਾਲ ਰਬ ਰੱਖਾ ਜੀ